ਫਾਜ਼ਿਲਕਾ ਦੇ ਪਿੰਡ ਹਸਤਾ ਕਲਾਂ ਦੇ ਵਿੱਚ ਪਲਾਟ ਦੇ ਰੋਲੇ ਨੂੰ ਲੈ ਕੇ ਦੂਜਾ ਪੱਖ ਵੀ ਆਇਆ ਮੀਡੀਆ ਦੇ ਸਾਹਮਣੇ, ਕਿਹਾ ਨਹੀਂ ਕੀਤੀ ਕੋਈ ਕੁੱਟਮਾਰ, ਲਗਾਏ ਜਾ ਰਹੇ ਹਨ ਝੂਠੇ ਇਲਜ਼ਾਮ। ਫਾਜ਼ਿਲਕਾ ਦੇ ਪਿੰਡ ਹਸਤਾ ਕਲਾਂ ਦੇ ਵਿੱਚ ਹੁਣ ਪਲਾਟ ਦੇ ਰੋਲੇ ਨੂੰ ਲੈ ਕੇ ਦੂਜਾ ਪੱਖ ਵੀ ਮੀਡੀਆ ਦੇ ਸਾਹਮਣੇ ਆ ਗਿਆ ਹੈ। ਉਹਨਾਂ ਵੱਲੋਂ ਵੀ ਆਪਣੇ ਕਾਗਜ਼ ਦਿਖਾਏ ਜਾ ਰਹੇ ਹੈ ਅਤੇ ਕਿਹਾ ਜਾ ਰਿਹਾ ਕਿ ਉਹਨਾਂ ਦੇ ਉੱਪਰ ਝੂਠੇ ਇਲਜ਼ਾਮ ਲਗਾਏ ਗਏ ਹਨ। ਉਹਨਾਂ ਨੇ ਕਿਹਾ ਕਿ ਉਹਨਾਂ ਵੱਲੋਂ ਕਿਸੇ ਦੀ ਕੁੱਟਮਾਰ ਨਹੀਂ ਕੀਤੀ ਗਈ ਹੈ, ਨਾ ਹੀ ਘਰ ਦੇ ਅੰਦਰ ਵੜ ਕੇ ਕਿਸੇ ਤਰ੍ਹਾਂ ਦੀ ਕੋਈ ਵੀ ਲੁੱਟਮਾਰ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਉਹਨਾਂ ਦੇ ਉੱਪਰ ਝੂਠੇ ਇਲਜ਼ਾਮ ਲਗਾਏ ਜਾ ਰਹੇ ਹਨ।
ਆਪਣਾ?
ਰੂਪ ਸਿੰਘ ਜੀ।
ਰੂਪ ਸਿੰਘ ਜੀ, ਇਹ ਜਗ੍ਹਾ ਕਿਹਨਾਂ ਦੀ ਸੀ ਜਿਹੜੀ ਜਿਹਦਾ ਰੋਲਾ ਕੱਲ੍ਹ ਦਾ ਜਿਹੜਾ ਚੱਲ ਰਿਹਾ?
ਕੁਲਤਾਰੋ ਬਾਈ ਸਾਡੀ ਮਾਈ ਹੈਗੀ।
ਅੱਛਾ ਜੀ, ਤੇ ਉਹਨਾਂ ਨੇ ਹੈਗਾ ਜਿਹੜੀ ਜਗ੍ਹਾ ਕਿਹਨਾਂ ਨੂੰ ਦਿੱਤੀ ਹੋਈ ਸੀ, ਕਿਹਨਾਂ ਦੇ ਨਾਮ ਤੇ ਜਿਹੜੀ ਹੁਣ ਚੱਲ ਰਹੀ ਸੀ ਜਗ੍ਹਾ?
ਹੁਣ ਚੱਲ ਰਹੀ ਜੀ ਵੀ ਉਹ ਫੌਤ ਹੋ ਗਈ ਸੀ।
ਅੱਛਾ ਜੀ।
ਤੇ ਲਾਲ ਲਕੀਰ ਚ ਗਈ ਸੀ।
ਅੱਛਾ ਜੀ।
ਤੇ ਉਹ ਦਿੱਤੀ ਸੀ ਉਹਨਾਂ ਬਣ ਸਿੰਘ ਸਾਹਿਬ ਨੂੰ।
ਅੱਛਾ ਜੀ।
ਵੇਚ ਚੁੱਕੀ ਹੈ। ਕਿਹੜਾ ਖਰਚਾ ਹੋਇਆ ਸੀ, ਇਹਨਾਂ ਪੈਸੇ ਦਿੱਤੇ ਨੇ ਵਿਚਾਰਿਆਂ ਨੇ। ਵੀ ਜਗ੍ਹਾ ਅਸੀਂ ਉਹਨਾਂ ਨੂੰ ਦੇ ਦਿੱਤੀ ਲਿਖ ਤੇ।
ਅੱਛਾ ਜੀ।
ਦੋ ਭੈਣ ਭਰਾਵਾਂ। ਤੇ ਅਸੀਂ ਪੰਚਾਇਤਾਂ ਵੀ ਜੋੜੀਆਂ, ਨਹੀਂ ਮੰਨੀ, ਥਾਣੇ ਵੀ ਗਏ ਤਾਂ ਵੀ ਨਹੀਂ ਮੰਨੀ ਉਹਨਾਂ। ਤੇ ਆਉਂਦੇ ਸੀ ਇਹਦੇ ਜਵਾਈ ਤੇ ਇਹਦੇ ਧੀਆਂ ਸਾਡੇ ਗਲ ਪੈ ਜਾਂਦੀਆਂ ਸੀ। ਅਸੀਂ ਮੁੰਡੇ ਨਾਲ ਬਹੁਤ ਚਾਰਾ ਲਾਇਆ ਸੀ, ਗਰੀਬ ਬੰਦੇ ਹੈਗੇ ਸੀ, ਮਿਹਨਤੀ ਦਿਹਾੜੀ ਕਰਕੇ ਸੱਜੀ ਜਾਂਦੇ ਸੀ ਤੇ ਕਬਜ਼ਾ ਕਰਦੀ ਸੀ ਤੇ ਡਰਾਉਂਦੀ ਸੀ ਸਾਨੂੰ, ਮਗਰ ਲੱਗ ਜਾਂਦੇ ਸੀ। ਤੇ ਦੂਜਾ ਨੰਬਰ ਹੈ ਵੀ ਗਰੀਬ ਬੰਦੇ ਹੈਗੇ ਸੀ ਤੇ ਫਿਰ ਇਹਨੇ ਕੀ ਕੀਤਾ, ਧੱਕਾ ਹੋ ਗਿਆ ਸਾਡੇ ਨਾਲ ਬਹੁਤ।
ਅੱਛਾ।
ਤੇ ਜਗੀਰ ਸਿੰਘ ਹਲਵਾਈ ਹੈਗਾ ਸੀ, ਉਹ ਪੱਖਦਾਰੀ ਦਾ ਨਾਂ ਦੀ ਨਾ ਕਰਦਾ ਸੀ। ਇੱਕ ਰੋਸ਼ਨ ਸਿੰਘ, ਉਹ ਵੀ ਪੱਖਦਾਰੀ ਨਾਂ ਦੀ ਕਰਦਾ ਸੀ।
ਨਹੀਂ, ਜਿਹੜੀ ਲਿਖਾ ਪੜ੍ਹੀ ਕੀਤੀ ਗਈ, ਉਹ ਕਿਹਨਾਂ ਵੱਲੋਂ ਕੀਤੀ ਗਈ? ਉਹਨਾਂ ਕੋਲ ਵੀ ਜਿਹੜੀ 2008 ਦੀ ਗਈ ਹੈ, ਜੇ ਆਪਾਂ ਗੱਲ ਕਰੀਏ।
ਮਰਨ ਨਾਲ ਕਰ ਗਿਆ।
ਉਹ ਮਰਨਾ ਕਰ ਗਿਆ ਸੀ। ਦੋ ਮਰਲੇ ਉਹ ਦੇ, ਚੁੱਪ ਤੇ ਕਰ ਤੂੰ। ਵੀ ਦੋ ਮਰਲੇ ਮੈਂ ਦਿੱਤੀ ਸੀ ਤੇ ਦੋ ਮਰਲੇ ਉਹ ਦੇ ਗਿਆ ਸੀ।
ਅੱਛਾ ਜੀ।
ਚਾਰ ਮਰਲੇ ਸੀ, ਦੋ ਭਰਾਵਾਂ ਦਿੱਤੀ ਸੀ। ਉਹ ਪਰਾਂ ਵੇਚੀ ਏ ਚਾਰ ਮਰਲੇ।
ਠੀਕ ਹੈ ਜੀ।
ਤੇ ਕਿਹੜੀ ਪੰਜ ਮਰਲੇ ਹੈਗੀ ਏ, ਇਹ ਸਾਡੀ ਮਾਈ ਕੋਲ ਹੈਗੀ ਸੀ। ਇਹ ਮਾਈ ਸਾਡੇ ਮੁੜ ਸਾਨੂੰ ਅੰਗੂਠੇ ਲਾ ਤੇ ਦੇ ਗਈ ਸੀ।
ਤੁਹਾਡੇ ਕੋਲ ਸੀ?
ਹਾਂ, ਸਾਡੇ ਅੰਗੂਠੇ ਲੱਗੇ ਹੋਏ ਨੇ।
ਤੁਸੀਂ ਅਗਾਂਹ ਕਿਹਨਾਂ ਨੂੰ ਦਿੱਤੀ ਫਿਰ?
ਅਸੀਂ ਸਰਪੰਚਾਂ ਨੂੰ, ਇਹ ਬੰਸ ਸਿੰਘ ਨੂੰ ਵੇਚ ਦਿੱਤੀ।
ਅੱਛਾ, ਇਹਨਾਂ ਨੂੰ ਦੇ ਦਿੱਤੀ ਸੀ ਜਗ੍ਹਾ?
ਹਾਂਜੀ।
ਠੀਕ ਹੈ ਜੀ।
ਆ ਤੋਂ ਸਾਡੇ ਰਿਸ਼ਤੇਦਾਰ ਆਏ ਸੀ, ਕੰਧਾਂ ਕੁੰਧਾਂ ਢਾਹੀਆਂ ਸੀ, ਕੈਮਰੇ ਕੋਲ ਤੋੜੇ ਸੀ ਉਹਨਾਂ।
ਅੱਛਾ।
ਤੇ ਇਹ ਆਂਹਦੇ ਮੇਰੇ ਨੂੰਹ ਦੇ ਪੱਕੇ ਪਏ ਨੇ, ਕੋਈ ਬੰਦਾ ਬਣਾ ਦੇਵੇ, ਸਹੁੰ ਦੇ ਦੇਵਣ, ਤੇ ਅਸੀਂ ਦੇਣਦਾਰ ਗੱਲ।
ਉਹਨਾਂ ਨੂੰ ਸੱਟ ਫੇਟ ਫਿਰ ਕਿਵੇਂ ਵੱਜੀ ਹਸਪੀਟਲ 'ਚ ਨੇ?
ਕੋਈ ਸੱਟ ਸੁੱਟ ਨਹੀਂ ਲੱਗੀ ਸੀ, ਉਹ ਘਰੇ ਹੈਗੀ ਕੋਈ ਨਹੀਂ ਸੀ, ਉੱਪਰ ਨਕਾਈ ਰੱਖੀ ਨੇ।
ਅੱਛਾ, ਅੱਛਾ।
ਤੇ ਦੋਵੇਂ ਮਾਵਾਂ ਧੀਆਂ ਖੜੀਆਂ ਰਹੀਆਂ ਨੇ। ਆਵਦੇ ਕੋਲੋਂ ਬਣਾ ਕੇ ਉਹਨਾਂ ਬਣਾਈ ਸੀ। ਇਹ ਹਲਵਾਈ ਕਿਹੜਾ ਹੈਗਾ ਸੀ ਜਗੀਰ ਸਿੰਘ, ਇਹਨੇ ਜਾ ਕੇ ਧੱਕੇ ਨਾਲ ਕਰਵਾ ਦਿੱਤਾ।
ਤੁਹਾਡੀ ਕੀ ਮੰਗ ਹੈ ਹੁਣ, ਕਿਸ ਤਰ੍ਹਾਂ ਦੀ ਜਿਹੜੀ ਇਹ ਕਾਰਵਾਈ ਹੋਣੀ ਚਾਹੀਦੀ?
ਅਸੀਂ ਇਹਨਾਂ ਗਰੀਬ ਬੰਦੇ, ਸਾਨੂੰ ਜਗ੍ਹਾ ਦੇ ਦੇਣ ਬਸ।
ਠੀਕ ਹੈ ਜੀ।
ਸਾਹ ਮਿਲਣਾ ਚਾਹੀਦਾ ਸਾਨੂੰ।
ਤੁਸੀਂ ਕਿੱਥੇ ਰਹਿੰਦੇ ਹੋ ਹੁਣ?
ਅਸੀਂ ਹਸਤੇ ਕਲਾਂ ਦੇ ਬਾਹਰ ਮਣੇ ਰਵੀ ਦਾ।
ਅੱਛਾ ਜੀ।
ਅੱਡੇ ਵਾਲੇ ਪਾਸੇ।
ਠੀਕ ਹੈ ਜੀ।
ਤੇ ਸਾਨੂੰ ਵੀ ਖਤਰਾ ਹੈਗਾ ਜੀ।
ਠੀਕ ਹੈ।
ਤੇ ਕੱਲ ਨੂੰ ਗੁੰਡੇ ਪਾ ਕੇ ਸਾਨੂੰ ਨਾ ਮਰਵਾਵਣ, ਤੇ ਇਹਨਾਂ ਦੀ ਜ਼ਮਾਨਤ ਹੋਣੀ ਚਾਹੀਦੀ ਹੈ।
ਠੀਕ। ਤੁਹਾਡਾ?
ਕੰਤੋ ਬਾਈ।
ਕੀ ਗੱਲਬਾਤ ਹੋਈ ਥਾਂ ਨੂੰ ਲੈ ਕੇ, ਇੱਕ ਜਿਹੜਾ ਰੋਲਾ ਜਿਹੜਾ?
ਥਾਂ ਸਾਡੀ ਆਦੀ ਹੈਗੀ ਹੈ ਸਾਡੀ ਥਾਂ।
ਅੱਛਾ ਜੀ।
ਮੇਰਾ ਸਹੁਰਾ ਹੈਗਾ ਸੀ, ਮੇਰੀ ਸੱਸ ਰਹਿੰਦੀ ਸੀ, ਅਸੀਂ 10 ਸਾਲ ਉਹਨੂੰ ਸੰਭਾਲਾ ਏ। ਹੈਂ ਤੇ ਇਹ ਅੱਧੋ ਅੱਧ ਥਾਂ ਸਾਡੀ ਪਹਿਲਾਂ ਹੁੰਦੀ ਸੀ।
ਅੱਛਾ ਜੀ। ਅੱਛਾ ਜੀ।
ਹੈਂ, ਇਹਨਾਂ ਅਸੀਂ ਇਹ ਕਹਿੰਦੀ ਸੀ ਮੈਂ ਇਦੋਂ ਲੈਣੀ ਹੈ, ਅਸੀਂ ਕਹਿੰਦੇ ਸੀ ਤੂੰ ਪਰਾਂ, ਤੈਨੂੰ ਨਾਲ ਲੰਮੀ ਬਣਦੀ, ਤੂੰ ਲੈ ਲੈ।
ਹੂੰ ਹੂੰ
ਇਹ ਕਹਿੰਦੀ ਨਹੀਂ, ਮੈਂ ਵਿਚਾਲਾ ਮਲਣਾ ਹੈ।
ਹੂੰ।
ਅਸੀਂ ਆਖਿਆ ਚੱਲ ਤੂੰ ਵਿਚਾਲਾ ਮਲ ਲੈ। ਮੇਰੀ ਸੱਸ ਕਹਿੰਦੀ ਸੀ ਚਲੋ ਚਾਰ ਮਰਲੇ ਮੈਨੂੰ ਪਰੂ ਆ ਗਏ, ਚਾਰ ਇਧਰੋਂ ਆ ਗਏ, ਪੰਜ।
ਠੀਕ ਹੈ ਜੀ।
ਹੈਂ, ਮੇਰੇ ਦੋ ਪੁੱਤਰ ਨੇ, ਇੱਕ ਪੁੱਤਰ ਮੇਰਾ ਪਰਾਂ ਹੋ ਜਾਵੇਗਾ, ਇੱਕ ਉਰਾਂ ਹੋ ਜਾਵੇਗਾ।
ਹੂੰ।
ਅੱਛਾ, ਇਹ ਫਿਰ ਅਸੀਂ ਗਏ ਚਲੇ ਉੱਥੇ ਬਾਹਰ, ਉੱਥੇ ਸਾਡੀ ਪੈਲੀ ਸੀ, ਉਹ ਤਿੰਨ ਕਨਾਲੀਆਂ ਦੀ ਵੇਚ ਕੇ ਖਾ ਗਏ ਭੈਣ ਭਰਾ।
ਜੀ।
ਸਾਡੀ ਕਨਾਲ ਸਾਡਾ ਦਾਦਾ ਸਾਨੂੰ ਦੇ ਗਿਆ ਹੈ।
ਹੂੰ।
ਉੱਥੇ ਅਸੀਂ ਝੋਨਾ ਲਾਉਂਦੇ ਸੀ, ਉੱਥੇ ਅਸੀਂ ਕਣਕ ਗੱਡਦੇ ਸੀ। ਫਿਰ ਇੱਥੇ ਸਾਡੀ ਥਾਂ ਸੌੜੀ ਹੋ ਗਈ। ਇਹ ਦੋ ਭਰਾ ਪੂਰੀ ਨਹੀਂ ਪੈਂਦੀ ਸੀ ਇਹਨਾਂ ਦੀ, ਸਾਡੀ ਮਾਤਾ ਨੇ ਸਾਨੂੰ ਉੱਥੇ ਘੱਲਤਾ।
ਕਿੰਨਾ ਚਿਰ ਤੁਸੀਂ ਇੱਥੇ ਰਹੇ ਜੀ ਫਿਰ ਇਸ ਜਗ੍ਹਾ 'ਤੇ?
ਇੱਥੇ ਅਸੀਂ ਰਹੇ ਹਾਂ 20 ਸਾਲ।
10 ਸਾਲ।
ਇੱਥੇ 20 ਸਾਲ ਰਹੇ, ਬਾਅਦ ਵਿੱਚ ਉੱਥੇ ਗਏ।
ਅੱਛਾ।
ਉੱਥੇ ਸਾਨੂੰ ਹੁਣ 20 ਸਾਲ ਹੋ ਗਏ ਗਿਆਂ ਨੂੰ।
ਹੂੰ ਹੂੰ।
ਮੇਰਾ ਮੁੰਡਾ ਇੱਥੇ ਉਹਦਾ ਜਨਮ ਹੋਇਆ ਹੈ, ਮੇਰੇ ਮੁੰਡੇ ਦਾ ਵੱਡੇ ਦਾ।
ਠੀਕ ਹੈ ਜੀ।
ਬਾਕੀ ਮੇਰੇ ਦੋ ਮੁੰਡੇ ਕੁੜੀ ਉੱਥੇ ਹੋਏ ਨੇ। ਫਿਰ ਅਸੀਂ ਇੱਥੇ ਮਾਈ ਨੂੰ ਸੰਭਾਲਦੇ ਸੀ, ਉੱਥੇ ਜਾਂਦੀ ਸੀ, ਸਾਡੇ ਕੋਲ ਵੀ ਜਾਂਦੀ ਸੀ ਮਾਈ।
ਹੂੰ।
ਅਸੀਂ ਉਹਨੂੰ ਕਹਿੰਦੇ ਸੀ ਤੂੰ ਸਾਡੇ ਕੋਲ ਇੱਥੇ ਰਹਿ ਪੈ, ਉਹ ਕਹਿੰਦੀ ਨਹੀਂ, ਮੈਂ ਆਦੀ ਉੱਥੇ ਘਰੇ ਚੰਗੀ ਹੈਂ।
ਠੀਕ ਹੈ ਜੀ। ਹੂੰ।
ਤੇ ਫਿਰ ਬਾਅਦ ਵਿੱਚ ਅੱਛਾ ਸਾਡੀ ਮਾਈ ਦੀ ਮੌਤ ਹੋ ਗਈ। ਹੈਂ, ਅਸੀਂ ਆਏ ਇੱਥੇ ਸਾਰੇ ਵੀ ਅਸੀਂ ਆਖਿਆ ਸਾਡੀ ਥਾਂ ਹੈ, ਅਸੀਂ ਵੀ ਗੁੱਡੀ ਕੋਲ ਗਏ, ਉੱਥੇ ਅਸੀਂ ਫੁੱਲ ਹੀ ਅਜੇ ਚੁਗਦੇ ਪਏ ਸੀ, ਪਾਠ ਰਖਾਉਂਦੇ ਪਏ ਸੀ, ਤੇ ਇਹ ਕਾਲ ਦੀ ਉੱਥੇ ਲੜ ਕੇ ਆ ਗਈਆਂ। ਬਸ ਇਹਨੇ ਥਿਗੜੇ ਦਾ ਪਾਨਾ ਬਣਾਇਆ, ਆ ਗਈ ਇੱਥੇ ਕਬਜ਼ੇ ਨੇ ਕਰ ਲਏ ਕਿੱਲੇ ਠੋਕ।
ਨਹੀਂ, ਜਦੋਂ ਕੰਧ ਵਗੈਰਾ ਜਿਹੜੀ ਕੀਤੀ ਗਈ ਸੀ, ਤੁਹਾਡੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ?
ਅਸੀਂ ਥਾਣੇ ਜਾਂਦੇ,
ਅਸੀਂ ਕੀਤੀ ਥਾਣੇ, ਅਸੀਂ ਵਾਧੂ ਗਏ ਆਂ।
ਅੱਛਾ।
ਪੰਚਾਇਤਾਂ ਵੀ ਜੋੜੀਆਂ ਨੇ,
ਦਰਖਾਸ਼ਾਂ ਲਾਈਆਂ ਨੇ, ਪੰਜ ਪੰਚਾਇਤਾਂ ਜੋੜੀਆਂ ਨੇ, ਗੁਰਦੁਆਰੇ ਜੋੜੀ, ਗੁਰਦੁਆਰੇ ਭੱਜ ਕੇ ਆ ਗਈ, ਕਹਿੰਦੀ ਕੋਰਟ ਕਚਹਿਰੀ ਅਖੇ ਨਿਬੜੇਗੀ।
ਅੱਛਾ।
ਅਸੀਂ ਆਖਿਆ ਚਲੋ।
ਨਾ ਗੁੱਠੇ ਚੈੱਕ ਕਰਾਂ ਦੀ ਏ।
ਮੇਰੇ ਦੇਵਰ ਦਾ ਨਾਂ ਲੈਂਦੀ ਸੀ, ਡਬਲ ਅੰਗੂਠੇ ਲਵਾ ਲਏ ਉਹਨੇ, ਚਾਰ ਮਰਲੇ ਵੇਚ ਗਏ ਪਰੋਂ ਦੋ ਭਰਾ।
ਹੂੰ।
ਮਾਈ ਸਾਡੀ ਜਾਂਦੀ ਸੀ, ਕਰਨਾਂਦੀ ਸੀ, ਉੱਥੇ ਕਹਿੰਦੀ ਸੀ ਲੈ ਅਖੇ ਉਹ ਤਾਂ ਅਗਾਂਹ ਅਗਾਂਹ ਮੱਲਦੀ ਏ। ਮੇਰਾ ਦੇਵਰ ਕਹਿੰਦਾ ਚਲ ਮੈਂ ਵੇਚ ਹੀ ਦੇਣਾ, ਮਲਦੀ ਏ।
ਹੂੰ।
ਦੋ ਮਰਲੇ ਉਹਨੇ ਵੇਚੀ, ਦੋ ਮੈਂ ਵੇਚੀ।
ਅਸੀਂ ਇਹਨਾਂ ਨੂੰ ਵੇਚ ਗਏ, ਦੋ ਉਹਨੇ ਵੇਚੀ, ਦੋ ਇਹਨੇ ਵੇਚੀ, ਮੇਰੇ ਘਰ ਦੇ ਨੇ।
ਅੱਛਾ ਜੀ।
ਅੱਛਾ, ਉਹ ਡਬਲ ਅੰਗੂਠੇ ਲਵਾ ਲਏ ਉਹਨੇ, ਦੋ ਮਰਲੇ ਇੱਥੋਂ ਬਣਾ ਲਏ।
ਹੂੰ। ਹੂੰ।
ਹੈਂ, ਪਹਿਲਾਂ ਮਰਲਾ ਕਹਿੰਦੀ ਸੀ, ਫਿਰ ਦੋ ਮਰਲੇ। ਅਸੀਂ ਆਖਿਆ ਵੀ ਤੂੰ ਸਾਡਾ ਮੇਰਾ ਦੇਵਰ ਜਿੰਦਾ ਰਿਹਾ ਉਦੋਂ ਤੂੰ ਮੱਲ ਲੈਂਦੀ, ਉਦੋਂ ਤੈਨੂੰ ਵੇਚ ਗਿਆ, ਤੂੰ ਉਦੋਂ ਕੰਧ ਕੱਢ ਲੈਂਦੀ। ਹੁਣ ਸਾਡੀ ਸੱਸ ਵੀ ਮੁੱਕ ਗਈ, ਸਾਡਾ ਦੇਵਰ ਮੁੱਕ ਗਿਆ, ਅੱਛਾ ਤੈਨੂੰ ਹੁਣ ਚੇਤਾ ਆਇਆ?
9 ਸਾਲਾਂ ਬਾਅਦ ਚੇਤਾ ਆਇਆ ਸੀ।
ਨਹੀਂ, ਹੁਣ ਇਹ ਕਿਹਨਾਂ ਦੇ ਹੱਕ 'ਚ ਜਗ੍ਹਾ, ਜੇ ਆਪਾਂ ਜਗ੍ਹਾ ਦੀ ਗੱਲ ਕਰੀਏ?
ਹੈਂ ਨਾ। ਇਹ ਸਾਡੀ ਇਹ ਕੁਲਤਾਰੋ ਬਾਈ ਦੇ ਹੱਕ 'ਚ।
ਇਹ ਕੁਲਤਾਰੋ ਬਾਈ ਦੇ।
ਕਰਤਾਰੋ ਬਾਈ ਦੇ ਹੱਕ 'ਚ ਹੈ।
ਹਾਂ,
ਤੇ ਇਹਨਾਂ ਨੇ ਹੈਗਾ ਕਿਹਨਾਂ ਨੂੰ ਜਗ੍ਹਾ ਵੇਚੀ ਹੈ?
ਇਹ ਸਰਪੰਚਾਂ ਨੂੰ।
ਇਹਨਾਂ ਹਰਬੰਸ ਨੂੰ ਵੇਚੀ ਹੈ।
ਅੱਛਾ ਜੀ।
ਹਾਂ, ਸਾਡੀ ਮਾਈ।
ਕਦੋਂ ਵੇਚੀ ਸੀ ਇਹ?
ਇਹ ਹੋ ਗਏ 8-9 ਮਹੀਨੇ।
8-9 ਮਹੀਨੇ ਹੋ ਗਏ।
ਹਾਂ।
ਉਹਨਾਂ ਕੋਲ 2008 ਦੀ ਲਿਖਾ ਪੜੀ ਹੈ, ਉਹ ਕਿੱਥੋਂ ਆਈ ਫਿਰ?
ਹਾਂ, ਤੇ ਮੇਰਾ ਦੇਵਰ ਤਾਂ ਮੁੱਕਾ ਹੈ 2018 ਚ।
ਉਹ ਤਾਂ ਐਵੇਂ ਲੈ ਲਈ।
ਅੱਛਾ ਜੀ।
ਹੈਂ, 2018 ਚ ਮੁੱਕਾ ਹੈ ਦੇਵਰ ਮੇਰਾ, ਤੇ ਉਹ ਉਦੋਂ ਉਦੋਂ ਮੱਲ ਲੈਂਦੀ ਥਾਂ।
ਹੂੰ।
ਹੈਂ, ਉਦੋਂ ਮੱਲ ਲੈਂਦੀ।
ਅੱਛਾ ਜੀ।
2008 ਦੀ ਚਾਰ ਮਰਲੇ ਜਿਹੜੀ ਵੇਚੀ ਨੇ, ਉਹ ਤਾਂ ਵੇਚੀ ਨੇ।
ਹਾਂ, ਉਹ ਤਾਂ ਵੇਚੀ ਨੇ, ਉਹ ਡਬਲ ਅੰਗੂਠੇ ਲਵਾ ਲਏ ਨਾ ਉਹਨੇ।
ਅੱਛਾ ਅੱਛਾ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕੰਤੋ ਬਾਈ।
ਤੁਸੀਂ ਕਿੱਥੇ ਰਹਿੰਦੇ ਆ?
ਅਸੀਂ ਇੱਥੇ ਹਸਤੇ ਕਲਾਣੀ ਰਹਿੰਦੇ ਹਾਂ।
ਠੀਕ ਹੈ ਜੀ।
ਬਾਹਰ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਕਿੱਕਰ ਸਿੰਘ ਜੀ।
ਅੰਕਲ ਜੀ, ਇੱਥੇ ਕਰਤਾਰੋ ਬਾਈ ਵਗੈਰਾ ਜਿਹੜੀ ਹੈਗੀ ਸੀ, ਮਾਤਾ ਰਹਿੰਦੀ ਸੀਗੀ ਇੱਥੇ?
ਹਾਂਜੀ, ਇੱਥੇ ਉਹਦੀ ਰਿਹਾਇਸ਼ ਹੈਗੀ ਸੀ, ਇੱਥੇ ਘਰ ਬਾਰ ਸੀ, ਇੱਥੇ ਰਹਿੰਦੀ ਸੀ।
ਕਿੰਨਾ ਟਾਈਮ ਰਹੇ ਇੱਥੇ ਉਹ?
ਇੱਥੇ ਵਾਧੂ ਟਾਈਮ ਹੀ ਰਹੇ ਨੇ, ਸਾਰੀ ਜ਼ਿੰਦਗੀ ਇੱਥੇ ਉਹਨਾਂ ਨੇ ਬਿਤਾਈ ਹੈ।
ਜਿਹੜਾ ਉਹਨਾਂ ਦਾ ਜ਼ਮੀਨ ਦਾ ਰੌਲਾ ਚੱਲ ਰਿਹਾ, ਉਹ ਕਿਸ ਤਰ੍ਹਾਂ ਦਾ, ਮਤਲਬ ਕਿੰਨਾ ਕੁ ਸੱਚ ਆ ਉਹਦੇ ਪਿੱਛੇ, ਪਤਾ ਕੋਈ ਮਾੜਾ ਮੋਟੀ ਗੱਲ ਦਾ?
ਸੱਚ ਤਾਂ ਜ਼ਮੀਨ ਦਾ ਰੌਲਾ ਇਹ ਹੀ ਹੈ ਵੀ ਜ਼ਮੀਨ ਇਹਨਾਂ ਦੀ ਹੈ, ਥਾਂ ਇਹਨਾਂ ਦੀ ਹੈ।
ਅੱਛਾ ਜੀ।
ਕਰਤਾਰੋ ਬਾਈ ਦੀ।
ਹੂੰ ਹੂੰ
ਬਾਕੀ ਉਹ ਐਵੇਂ ਨਜਾਇਜ਼ ਕੀਤੀ ਜਾਵਣ ਤੇ ਕੀਤੀ ਜਾਵਣ।
ਨਹੀਂ, ਜਿਹੜਾ ਫੈਸਲਾ ਹੋਇਆ ਸੀ ਉਹ ਕੀ ਗਲਤ ਹੋਇਆ, ਜਿਹੜਾ ਪੁਲਿਸ ਪ੍ਰਸ਼ਾਸਨ ਵੀ ਇੱਥੇ ਪਹੁੰਚਿਆ ਸੀ?
ਜਿਹੜਾ ਹੈਗਾ ਗਲਤ ਹੀ ਹੋਇਆ।
ਅੱਛਾ ਜੀ।
ਹਾਂ, ਧੱਕਾ ਕਰਦੇ।
ਧੱਕਾਸ਼ਾਹੀ ਹੈ।
ਠੀਕ ਹੈ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਹਰਨਾਮ ਸਿੰਘ।
ਸਤਨਾਮ ਸਿੰਘ ਜੀ, ਜਿਹੜਾ ਰੌਲਾ ਚੱਲ ਰਿਹਾ, ਹਰਨਾਮ ਸਿੰਘ ਜੀ, ਜਿਹੜਾ ਰੌਲਾ ਚੱਲ ਰਿਹਾ ਜ਼ਮੀਨ ਦਾ।
ਇਹ ਰੋਲਾ ਜੀ, ਕੁਲਤਾਰੋ ਬਾਈ ਇੱਥੇ ਸਾਰੀ ਉਮਰ ਹੀ ਇਹਨੂੰ ਬੀਤ ਗਈ ਹੈ। ਅਸੀਂ ਤਾਂ ਵਹਿੰਦੇ ਪਿਆ, ਮੈਨੂੰ 60-70 ਸਾਲ ਹੋ ਗਿਆ ਇੱਥੇ ਰਹਿੰਦੇ ਨੂੰ, ਤੇ ਇਹ ਕੁਲਤਾਰੋ ਥਾਂ ਹੀ ਇਹਦੀ ਹੈ।
ਨਹੀਂ, ਕਿੰਨੇ ਬੱਚੇ ਕਿੰਨੇ ਸੀ ਉਹਨਾਂ ਦੇ, ਜਿਹੜੇ ਮਾਤਾ ਦੇ ਆਪਾਂ ਗੱਲ ਕਰੀਏ?
ਇਹਦੇ ਦੋ ਪੁੱਤਰ ਹੈਗੇ ਸੀ।
ਅੱਛਾ ਜੀ, ਤੇ ਉਹਨਾਂ ਵੱਲੋਂ ਥਾਂ ਜਿਹੜੀ ਵੰਡੀ ਗਈ ਸੀ ਇੱਥੇ ਪਹਿਲਾਂ?
ਹਾਂ, ਵੰਡੀ ਗਈ ਸੀ।
ਤੇ ਵੰਡ ਤੋਂ ਬਾਅਦ ਵੀ ਜਿਹੜਾ ਇੱਕ ਰੌਲਾ ਚੱਲ ਰਿਹਾ, ਉਹਦਾ ਪੂਰੀ ਸੱਚਾਈ ਕੀ?
ਉਹ ਰੌਲਾ ਚੱਲ ਰਿਹਾ, ਉਹ ਤਾਂ ਧੱਕਾਸ਼ਾਹੀ ਹੈ ਜੀ।
ਅੱਛਾ ਜੀ, ਪੁਲਿਸ ਵੀ ਆਈ ਸੀਗੀ, ਉਹਨਾਂ ਵੱਲੋਂ ਚਾਰ ਦੀਵਾਰੀ ਜਿਹੜੀ ਕਰਾਈ ਗਈ ਹੈ, ਤੇ ਉਹ ਸਹੀ ਨਹੀਂ ਫੈਸਲਾ ਹੋਇਆ?
ਨਹੀਂ, ਉਹ ਨਹੀਂ ਹੋਇਆ। ਗੁਰਦੁਆਰੇ ਵੀ ਇਹ ਜਾਂਦੇ ਰਹੇ ਨੂੰ।
ਹੂੰ ਹੂੰ
ਮੰਮੀ ਉੱਥੇ ਦੋ ਵਾਰੀ ਪਰਵਾਇਆ, ਪੰਚਾਇਤਾਂ ਇਹਨਾਂ ਦੀਆਂ ਜੁੜਦੀਆਂ ਰਹੀਆਂ ਨੇ।
ਫੈਸਲਾ ਨਹੀਂ ਹੋਇਆ?
ਗੁਰਦੁਆਰੇ ਫੈਸਲਾ ਹੋਵਾਂ ਦੇ ਸਹੁੰ ਅਸੀਂ ਚਾਹਨ।
ਹੂੰ ਹੂੰ
ਇਹਨਾਂ ਕਾ ਚਾਹੋ ਸਹੁੰ ਮੰਨਦੇ ਹੀ ਨਹੀਂ।
ਠੀਕ ਹੈ ਜੀ। ਤੁਸੀਂ ਕਿੱਥੇ ਰਹਿੰਦੇ ਜੀ?
ਮੈਂ ਇੱਥੇ ਹੀ ਰਹਿੰਦਾ ਪਿੰਡ ਦੇ।
ਠੀਕ ਹੈ ਜੀ, ਠੀਕ ਹੈ ਜੀ।
ਅਸੀਂ ਹੁਣ ਲਈ।
ਹਾਂਜੀ ਮਾਤਾ ਜੀ, ਕੀ ਨਾਮ ਆਪਣਾ?
ਸਾਡਾ ਨਾਂ ਪ੍ਰੀਤੋ ਬਾਈ।
ਮਾਤਾ ਜੀ, ਇੱਥੇ ਕਰਤਾਰੋ ਬਾਈ ਨਾਂ ਦੀ ਇੱਕ ਬਜ਼ੁਰਗ ਰਹਿੰਦੀ ਸੀ, ਇੱਥੇ ਰਹਿੰਦੀ ਸੀ?
ਹਾਂਜੀ, 60 ਸਾਲ ਸਾਡੇ ਵਿਆਹ ਨੂੰ ਹੋ ਗਏ ਨੇ, ਭੂਆ ਇੱਥੇ ਹੀ ਰਹਿੰਦੀ ਸੀ।
ਕਿੰਨਾ ਟਾਈਮ ਰਹਿਣ ਇੱਥੇ ਉਹ?
ਇੱਥੇ ਹੀ ਜਦੋਂ ਦੀ ਉਹਦੀ ਉਮਰ ਹੀ ਸਾਰੀ ਇੱਥੇ ਰਹੇ ਨੇ।
ਕਿੰਨੇ ਬਾਲੀ ਬੱਚੇ ਸੀ ਉਹਨਾਂ ਦੇ?
ਉਹਦੇ ਬਾਲੀ ਬੱਚੇ ਤਿੰਨ।
ਤਿੰਨ ਸੀਗੇ, ਤੇ ਉਹਨਾਂ 'ਚ ਕੋਈ ਵੰਡ ਵਗੈਰਾ ਕੀਤੀ ਕਿਸੇ ਜ਼ਮੀਨ ਦੀ?
ਨਹੀਂ, ਉਹਨਾਂ ਚਾਰ ਮਰਲੇ ਮੁੰਡਿਆਂ ਨੇ ਵੇਚੀ ਤੇ ਪੰਜ ਮਰਲੇ ਭੂਆ ਕੋਲ ਹੀ ਹੈਗੇ ਸੀ।
ਅੱਛਾ, ਉਹਨਾਂ ਕੋਲ ਹੈਗੀ ਸੀ?
ਹਾਂਜੀ।
ਜਿਹੜਾ ਰੌਲਾ ਚੱਲ ਰਿਹਾ ਫਿਰ, ਜਿਹੜੀ ਚਾਰ ਦੀਵਾਰੀ ਕੀਤੀ ਕਿਵੇਂ ਹੋਈ?
ਇਹ ਰੌਲਾ ਹੁਣ ਇਹਨਾਂ ਨੇ ਚਾਰ ਦੁਆਰੀ ਵਿੱਚ ਬੰਦੇ ਹੈਗੇ ਹੀ ਇਹਨਾਂ ਦੇ, ਤੇ ਉਹਨਾਂ ਨੇ ਵੀ ਦੁਆਰ ਕਰਾ ਦਿੱਤੀ ਪੁਲਿਸ ਵਾਲੇ, ਉਦੋਂ ਮੈਂ ਵੀ ਕੋਲ ਆਈ ਸੀ।
ਅੱਛਾ ਜੀ, ਤੁਸੀਂ ਇੱਥੇ ਪਿੰਡ 'ਚ ਰਹਿੰਦੇ ਹੋ?
ਹਾਂਜੀ, ਪਿੰਡ 'ਚ ਰਹਿੰਦੇ।
ਇੱਕ ਜਿਹੜਾ ਕੱਲ ਇੱਥੇ ਹਮਲਾ ਵਗੈਰਾ ਦੀ ਗੱਲ ਦੱਸੀ ਗਈ ਹੈ, ਸੀਸੀਟੀਵੀ, ਤੁਸੀਂ ਉਦੋਂ ਕੋਲ ਨਹੀਂ ਗਏ?
ਨਹੀਂ, ਉਦੋਂ ਨਹੀਂ ਪਤਾ ਸੀ ਅਸੀਂ ਉਹ ਦੂਰ, ਨਹੀਂ ਜੀ, ਕੋਲ ਨਹੀਂ ਹੈਗੇ ਸੀ, ਉਹ ਦੂਰ ਹੈਗੇ।
ਠੀਕ ਹੈ ਜੀ। ਕੀ ਨਾਮ ਹੈ ਮਾਤਾ ਜੀ?
ਮਾਇਆ ਬਾਈ।
ਮਾਤਾ ਜੀ, ਇੱਥੇ ਇੱਕ ਬਜ਼ੁਰਗ ਰਹਿੰਦੇ ਸੀਗੇ, ਕਿੰਨਾ ਟਾਈਮ ਰਹਿਣ ਇੱਥੇ ਉਹ?
ਉਹ ਬੜੇ ਸਾਲ ਹੋ ਗਏ ਉਹਨਾਂ ਨੂੰ। ਮੈਂ ਤੈਨੂੰ ਪਹਾੜਾਂ ਬੜੇ ਸਾਲ ਹੋ ਗਏ ਜੀ, ਇੱਥੇ ਹੀ ਰਹੀ ਸਾਡੇ ਗੁਆਂਢ।
ਠੀਕ ਹੈ ਜੀ। ਅੱਛਾ ਜੀ।
ਹਾਂ, ਲੋੜ ਪੈਂਦੀ ਆ, ਅਸੀਂ ਸਾਡੇ ਹੁਣ ਮਤਲਬ ਲੈ ਜਾਂਦੀ ਹੈ।
ਹੂੰ ਹੂੰ ਉਹਨਾਂ ਵੱਲੋਂ ਜਿਹੜੀ ਥਾਂ ਵੇਚੀ ਗਈ, ਕਿਹਨਾਂ ਨੂੰ ਵੇਚੀ ਗਈ ਸੀ, ਕੋਈ ਪਤਾ ਹੋਵੇ?
ਹਾਂ। ਉਹ ਵੇਚੀ ਦੀ ਸਾਨੂੰ ਦਿੱਤੀ ਨੇ, ਬਣਸੋ ਬਾਈ ਦਿੱਤੀ, ਰੂਪ ਸਿੰਘ। ਮੇਰੇ ਮੁੰਡੇ ਲਈ ਹਰਬੰਸ ਸਿੰਘ, ਤੇ ਇਹ ਕਹਿੰਦੀ ਤੁਹਾਨੂੰ ਵੜਨ ਨਹੀਂ ਦੇਣਾ। ਅਸੀਂ ਜਾਂਦੇ ਹਾਂ, ਸਾਡੇ ਗਲ ਪੈ ਜਾਂਦੇ।
ਤੁਸੀਂ ਕੱਲ ਮੌਜੂਦ ਸੀ ਇੱਥੇ ਜਦੋਂ ਇੱਕ ਹਮਲਾ ਜਿਹੜਾ ਹੋਇਆ ਸੀ ਇੱਥੇ?
ਹਾਂ।
ਉਹ ਕਿਹਨਾਂ ਵੱਲੋਂ ਕੀਤਾ ਗਿਆ?
ਉਹ ਇਹਨਾਂ ਦੇ ਰਿਸ਼ਤੇਦਾਰ ਹੈਗੇ ਸੀ, ਅਸੀਂ ਤਾਂ ਨੇੜੇ ਨਹੀਂ ਗਏ। ਐਵੇਂ ਝੂਠ ਨੂੰਹ ਦਾ ਬਹਾਨਾ ਬਣਾਇਆ ਜੀ ਵੀ ਇਹਨੂੰ ਮਾਰ ਕੁੱਟ ਗਏ ਨੇ, ਉਹ ਤਾਂ ਪਰ ਬੈਠੀ ਬਰਾਂਡੇ ਹੇਠ।
ਆਹ ਕੰਧ ਕੁੰਧ ਜਿਹੜੀ ਢਾਈ, ਉਹ ਕਿਹਨਾਂ ਨੇ ਢਾਈ ਸੀ?
ਉਹ ਇਹਦੇ ਰਿਸ਼ਤੇਦਾਰ ਹੈਗੇ, ਉਹਨਾਂ ਕਬਜ਼ਾ ਲਿਆ ਆਪ ਹੀ।
ਅੱਛਾ ਜੀ।
ਅਸੀਂ ਤਾਂ ਨੇੜੇ ਨਹੀਂ ਗਏ। ਅਸੀਂ ਤਾਂ ਪੈਸੇ ਦਿੱਤੇ ਨੇ ਇਹਨਾਂ ਨੂੰ ਵਿਚਾਰਿਆਂ ਨੂੰ, ਮੁੱਲ ਕਰ ਤੇ ਲਈ ਏ।
ਇਸ ਤੋਂ ਪਹਿਲਾਂ ਵੀ ਇੱਕ ਫੈਸਲਾ ਹੋਇਆ ਸੀ, ਉਹ ਕਿਹਨਾਂ ਦੇ ਹੱਕ 'ਚ ਹੋਇਆ ਸੀਗਾ?
ਉਹ ਇਹਨਾਂ ਦੇ ਹੱਕ 'ਚ ਹੀ ਹੋਇਆ ਸੀ।
ਕਿਹਨਾਂ ਦੇ, ਨਾਮ ਪਤਾ ਹੋਵੇ ਉਹਨਾਂ ਦਾ?
ਰੂਪ ਦੇ।
ਅੱਛਾ ਜੀ।
ਬੰਸੋ ਦੇ ਤੇ ਕੁਲਤਾਰੋ ਦੇ, ਉਹਨਾਂ ਦੇ ਮਾਂ ਪੁੱਤਰਾਂ ਦੇ।
ਤੇ ਚਾਰ ਦੀਵਾਰੀ ਜਿਹੜੀ ਕਢਵਾਈ ਸੀ, ਕਿਹਨਾਂ ਦੁਆਰਾ ਕਢਵਾਈ ਗਈ ਸੀ?
ਉਹ ਜਿਹੜੀ ਹੁਣ
ਆ ਜਿਹੜੀ ਆਹ ਚਾਰ ਦੀਵਾਰੀ ਢਾਈ ਗਈ ਹੈ, ਕਿਹਨਾਂ ਨੇ ਕਢਵਾਈ?
ਇਹ ਇਹਦੇ ਰਿਸ਼ਤੇਦਾਰ ਆਏ ਨੇ, ਉਹਨਾਂ ਢਾਈ, ਕਬਜ਼ਾ ਲਿਆ।
ਨਹੀਂ, ਪਹਿਲਾਂ ਬਣਵਾਈ ਸੀ, ਉਦੋਂ ਕੋਈ ਗੱਲਬਾਤ ਸਾਹਮਣੇ ਨਹੀਂ ਅੱਛਾ ਜੀ।
ਉਦੋਂ ਬਣਵਾਈ ਹੈ ਜੰਗੀਰ। ਹਲਵਾਈ।
ਤੇ ਉਦੋਂ ਕੋਈ ਪੁਲਿਸ ਪ੍ਰਸ਼ਾਸਨ ਜਾਂ ਕਿਸੇ ਪੰਚਾਇਤ ਨੇ ਕੋਈ ਕਦਮ ਨਹੀਂ ਚੁੱਕਿਆ?
ਉਦੋਂ ਫੋਨ ਕਰਾ ਦਿੰਦਾ ਸਾਹਮਣੇ ਦਾ ਤੇ ਉਹ ਮੁੜ ਪੁਲਿਸ ਆਂਦੇ ਉੱਥੇ ਆ ਜਾਵੇ ਤਾਂ ਫੈਸਲਾ ਕਰਾਂਗੇ। ਤੇ ਨਹੀਂ ਮੰਨਦੇ ਆ, ਆਂਦੇ ਜਾਓ ਮੁੜ ਕਰਾਂਗੇ।
ਠੀਕ ਹੈ ਜੀ।
ਹਾਂ।
ਪੂਰਾ ਫੈਸਲਾ ਜਿਹੜਾ ਨਹੀਂ ਹੋਇਆ?
ਹਾਂ, ਪੂਰਾ ਫੈਸਲਾ ਨਹੀਂ ਹੋਇਆ ਸਰਕਾਰ ਵਿੱਚ।
ਤੁਸੀਂ ਕਿੱਥੇ ਰਹਿੰਦੇ ਜੀ?
ਅਸੀਂ ਇਹੀ ਸਾਡਾ ਘਰ ਹੈ।
ਠੀਕ ਹੈ ਜੀ। ਠੀਕ ਹੈ ਮਾਤਾ ਜੀ।
ਹਾਂ, ਇਹਨਾਂ ਬੰਨ ਕੇ ਤੇ ਨਵੀਆਂ ਪਾਈਆਂ।
ਠੀਕ ਹੈ ਜੀ। ਜੀ ਆਪਣਾ?
ਮੇਰਾ ਨਾਮ ਹਰਮਨ ਸਿੰਘ ਜੀ।
ਹਰਬੰਸ ਸਿੰਘ ਜੀ, ਕਦੋਂ ਜਗ੍ਹਾ ਸੀ ਜਿਹੜੀ ਤੁਸੀਂ ਲਈ ਸੀ, ਇਹ ਵਾਲੀ ਜਿਹੜੀ ਜਗ੍ਹਾ ਦਾ ਰੌਲਾ ਚੱਲ ਰਿਹਾ ਜੀ?
ਤਕਰੀਬਨ ਇਸ ਜਗ੍ਹਾ ਨੂੰ ਹੋ ਗਏ ਆਪਣੇ 8-9 ਕੁ ਮਹੀਨੇ ਹੋ ਗਏ ਨੇ ਜੀ।
ਤੁਸੀਂ ਹੁਣ ਲਈ ਹੈ?
ਹਾਂਜੀ।
ਜੇ ਆਪਾਂ ਗੱਲ ਕਰੀਏ, ਉਹਨਾਂ ਨੇ 2008 ਦੇ ਕਾਗਜ਼ ਵਿਖਾਏ ਨੇ, ਉਹਨਾਂ ਨੇ ਪਹਿਲਾਂ ਖਰੀਦੀ ਹੈ, ਇਸ ਦੇ ਪਿੱਛੇ ਸੱਚਾਈ ਕੀ ਹੈ? ਪੂਰੀ ਗੱਲ ਦੱਸੋ।
ਇਹਦੇ 'ਚ ਸਰ ਜੀ ਸੱਚਾਈ ਇਹ ਹੈ ਜੀ, ਜਿਹੜੇ ਇਹਨਾਂ ਦੀ ਵੰਡ ਹੋਈ ਸੀ, ਉਹ ਪਹਿਲਾਂ ਹੀ ਇਹਨਾਂ ਦੀ ਵੰਡ ਦੇ ਵਿੱਚ ਇਹਨਾਂ ਨੂੰ ਹੱਕ ਪੂਰਾ ਮਿਲ ਚੁੱਕਾ ਸੀ।
ਅੱਛਾ ਜੀ।
ਤੇ ਜਿਹਦੇ ਵਿੱਚ ਇਹਨਾਂ ਦੇ 18 ਮਰਲੇ ਸੀ, ਇੱਕ ਰਾਮ ਸਿੰਘ ਸੀ ਭਰਾ ਤੇ ਇੱਕ ਖਾਨ ਸਿੰਘ ਸੀ। ਦੋ ਭਰਾ ਸੀ ਤੇ ਇਹਨਾਂ ਨੌ ਨੌ ਮਰਲੇ ਆਈ ਸੀ। ਤੇ ਉਹਦੇ ਵਿੱਚੋਂ ਇਹਨਾਂ ਦੇ ਰਾਮ ਸਿੰਘ ਦੇ ਦੋ ਮੁੰਡੇ ਸੀ, ਜਿਹੜਾ ਗੁਰਦੀਪ ਸਿੰਘ ਤੇ ਰੂਪ ਸਿੰਘ, ਇਹਨਾਂ ਨੇ ਇਹਨਾਂ ਨੂੰ 4 ਮਰਲੇ ਲਿਖ ਦਿੱਤੀ।
ਠੀਕ ਹੈ।
ਉਹਦੇ ਵਿੱਚੋਂ ਇਹਨਾਂ ਦੇ ਬਣ ਗਈ 13 ਮਰਲੇ ਤੇ ਕਿਹੜੀ ਕਰਤਾਰੋ ਬਾਈ ਏ, ਉਹ ਫਿਰ ਉਹਦੇ 5 ਮਰਲੇ ਬਚ ਗਏ ਸੀ, ਜਿਹੜੀ ਉੱਥੇ ਰਹਿੰਦੀ ਰਹੀ ਸੀ।
ਠੀਕ ਹੈ ਜੀ।
ਜਦੋਂ ਰਹਿੰਦੀ ਰਹੀ ਸੀ, ਸਾਡਾ ਨਾਲ ਹੀ ਗੁਆਂਢ ਦੇ ਨਾਲ ਹੀ ਘਰ ਆ, ਗੇਟ ਨਾਲ ਗੇਟ ਹੀ ਹੈ ਸਾਡਾ ਜੀ। ਉਹ ਕਿੰਨੇ ਸਾਲ ਜੀਂਦੀ ਰਹੀ ਨਾ, ਵਿਚਾਰੀ ਇੱਥੇ ਹੀ ਰਹਿੰਦੀ ਰਹੀ। ਜਦੋਂ ਢਿੱਲੀ ਮਿੱਸੀ ਹੋਈ, ਉਹਦੀ ਲੜਕੀ ਬੰਸੋ ਬਾਈ ਆਪ ਦੇ ਕੋਲ ਲੈ ਗਈ ਸੀ। ਉਹ ਸੇਵਾ ਸੁਵਾ ਕਰਦੀ ਰਹੀ ਤੇ ਉਹ ਕੁਝ ਦਿਨਾਂ ਬਾਅਦ ਫਿਰ ਚੱਲ ਵਸੀ ਜੀ। ਉਹਦੇ ਹਜੇ ਫੁੱਲ ਹੀ ਨਹੀਂ ਚਗੀਚੇ ਸੀ ਤੇ ਇਹਨਾਂ ਕੰਧਾਂ ਢਾਹ ਕੇ ਤੇ ਕਬਜ਼ਾ ਸ਼ੁਰੂ ਕਰਨਾ ਸ਼ੁਰੂ ਕਰ ਦਿੱਤਾ ਜੀ। ਇਹਨਾਂ ਨੇ ਇਹ ਪੱਖ ਰੱਖਿਆ ਵੀ ਸਾਡੀ ਇਹ ਕਿਹੜੀ 5 ਮਰਲੇ ਥਾਂ ਹੈ, ਸਾਡੀ ਹੈਗੀ ਹੈ। ਅੱਛਾ ਜੀ, ਦੂਸਰੀ ਗੱਲ ਇਹ, ਜਦੋਂ ਉਹਨਾਂ ਨੇ ਕਾਗਜ਼ ਵਿਖਾਇਆ ਵੀ ਇਹ ਸਾਨੂੰ ਗੁਰਦੀਪ ਸਿੰਘ ਲਿਖ ਕੇ ਦੇ ਗਿਆ ਹੈ, ਅਸੀਂ ਇਹ ਵੀ ਪੱਖ ਰੱਖਿਆ ਹੈ, ਪ੍ਰਸ਼ਾਸਨ ਤੇ ਵੀ ਗਏ, ਪੁਲਿਸ ਦਰਬਾਰੇ ਗਏ। ਅਸੀਂ ਇਹ ਕਿਹਾ ਵੀ ਜੀ ਇਹ ਕਹਿੰਦੇ ਨੇ ਵੀ 2 ਮਰਲੇ ਉਹ ਲਿਖ ਕੇ ਸਾਨੂੰ ਦੇ ਗਿਆ ਹੈ 2015 ਚ, 9 ਸਾਲ ਹੋ ਗਏ ਨੇ, 10 ਸਾਲ। ਜੇ ਇਹਨਾਂ ਜੀਂਦੀ ਸੀ ਕਰਤਾਰੋ ਬਾਈ, ਤਾਂ ਉਦੋਂ ਕਹਿ ਦਿੰਦੇ ਵੀ ਸਾਨੂੰ ਇਹ ਲਿਖ ਕੇ ਦੇ ਗਿਆ ਹੈ ਤੇ ਵੀ ਇਹ ਸਾਡੀ ਥਾਂ ਹੈ, ਜੀਂਦੇ ਜੀਂਦੇ ਕਹਿ ਦਿੰਦੇ ਤੇ ਫਿਰ ਪਤਾ ਲੱਗ ਜਾਵੇ ਆ। ਉਹਦੇ ਵਿੱਚ ਸਾਈਨ ਨਾ ਤਾਂ ਬੰਸੋ ਬਾਈ ਦੇ ਨੇ ਅੰਗੂਠੇ ਦੇ, ਨਾ ਅੰਗੂਠਾ ਹੈ, ਨਾ ਸਾਈਨ ਨੇ, ਨਾ ਰੂਪ ਸਿੰਘ ਦੇ ਨੇ, ਨਾ ਕਰਤਾਰੋ ਬਾਈ ਦੇ ਨੇ। ਉਹ ਜਾਅਲੀ ਬਣਾਇਆ ਕਾਗਜ਼, ਜਾਅਲੀ ਬਣਾਇਆ। ਅਸੀਂ ਆਖਿਆ, ਅਸੀਂ ਇਹ ਗੱਲ ਕਹੀ ਵੀ ਜੇ ਉਹ ਤੁਸੀਂ 2 ਮਰਲੇ ਲਿਖ ਕੇ ਦੇ ਗਿਆ ਹੈ, ਜੇ ਉਹਦੇ ਵਿੱਚ ਤੁਸੀਂ ਸਾਨੂੰ ਸਹੁੰ ਨਿਆਂ ਦੇ ਦਿਓ, ਜੇ ਨਹੀਂ ਦਿੰਦੇ ਤਾਂ ਅਸੀਂ ਸਹੁੰ ਨਿਆਂ ਦੇਨੇ, ਹੱਕਦਾਰ ਬੰਸੋ ਬਾਈ ਏ, ਉਹਦੀ ਲੜਕੀ ਕਰਤਾਰੋ ਬਾਈ।
ਜਿਹੜੀ ਨੋਟਰੀ ਆ, ਉਹ ਵੀ ਜਾਅਲੀ ਹੈ, ਜਿਹੜੀ ਉੱਤੇ ਟਿਕਟਾਂ ਵਗੈਰਾ ਲੱਗੀਆਂ ਨੇ?
ਉਹ ਵੇਖੋ ਜੀ ਉਹਨੇ ਕਿਵੇਂ ਕਰਵਾਇਆ।
ਉਹ ਵੇਖੋ ਜੀ, ਉਹ ਕਿਵੇਂ ਨਹੀਂ ਕਰਵਾਇਆ, ਕਿਵੇਂ ਨਹੀਂ ਕਰਵਾਇਆ। ਹੁਣ ਉਹ ਜੀ ਸੋਹਣਿਆਂ ਤੇ ਅਸੀਂ ਗੱਲ ਕਹਿ ਦਿੱਤੀ ਸੀ, ਥਾਣੇ ਵੀ ਕਹਿ ਦਿੱਤਾ ਸੀ ਵੀ ਸੋਹਣਿਆਂ ਤੇ ਗੱਲ ਹੈਗੀ, ਇਹ ਨਿਆਂ ਦੇ ਦੇਣ ਤੇ ਅਸੀਂ 2 ਮਰਲੇ ਦੇ ਦਿਆਂਗੇ, 5 ਮਰਲੇ ਥਾਂ ਹੈ ਤੇ ਦੇ ਦੇਣ। ਫਿਰ ਨਹੀਂ ਮੰਨੇ ਤੇ ਉਹਨਾਂ ਕਿਹਾ ਵੀ ਨਹੀਂ, ਅਸੀਂ ਨਹੀਂ ਐਵੇਂ ਨਾ ਸਹੁੰ ਚੱਕਦੇ ਤੇ ਨਾ ਅਸੀਂ ਥਾਂ ਦਿੰਦੇ।
ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਕੱਲ੍ਹ ਤੁਹਾਡੇ ਵੱਲੋਂ ਜਿਹੜਾ 20-25 ਜਣਿਆਂ ਨਾਲ ਜਿਹੜਾ ਹੈ ਇੱਕ ਹਮਲਾ ਕਰਾਇਆ ਗਿਆ, ਇਹਦੇ ਪਿੱਛੇ ਕਿੰਨੀ ਕੁ ਸੱਚਾਈ ਹੈ?
ਵੇਖੋ ਜੀ, ਗੱਲ ਹੈਗੀ ਏ, ਉਹਨਾਂ ਕੀਤਾ ਧੱਕੇ ਨਾਲ ਕਬਜ਼ਾ ਤੇ ਬੰਸੋ ਬਾਈ ਨੇ ਆਂਦੀ ਸੀ ਤੇ ਇਹਨੂੰ ਧੱਕੇ ਮਾਰ ਕੇ ਬਾਹਰ ਕੱਢ ਦਿੰਦੇ ਸੀ।
ਅੱਛਾ ਜੀ।
ਧੱਕੇ ਮਾਰ ਕੇ ਬਾਹਰ ਕੱਢਦੇ, ਇਹ ਵਿਚਾਰੀ ਗਈ, ਰੋਂਦੀ ਕੁਰਲਾਂਦੀ ਰਹੀ। ਇਹ ਗਈ ਆਪਦੇ ਰਿਸ਼ਤੇਦਾਰਾਂ ਕੋਲ। ਉਹਨੇ ਰਿਸ਼ਤੇਦਾਰ ਉਹਦੇ ਆਏ, ਕੰਧਾਂ ਕੁੰਧਾਂ ਢਾਹ ਗਏ ਤੇ ਉਹਨੇ ਆਪਦਾ ਰਿਸ਼ਤੇਦਾਰ ਲਿਆਂਦੇ, ਆਪਦਾ ਕਬਜ਼ਾ ਇਹਨੂੰ ਕਰਾ ਗਏ। ਤੇ ਦੂਸਰੀ ਗੱਲ ਜੀ, ਜਿਹੜਾ ਉਹਨਾਂ ਬਿਆਨ ਦਿੱਤੇ ਨੇ ਸਾਡੀ ਨੂੰਹ ਦੇ ਉਹਨਾਂ ਕੁੱਟਿਆ ਮਾਰਿਆ, ਉਹ ਬਿਲਕੁਲ ਜੀ ਝੂਠ ਹੈ, ਉਹ ਕੋਈ ਸੱਚਾਈ ਨਹੀਂ ਹੈਗੀ, ਬਿਲਕੁਲ ਜੀ ਉਹਨਾਂ ਝੂਠ ਬੋਲਿਆ। ਇਹ ਵੀ ਇੱਕ ਪੂਰਾ ਦੇਖਿਆ ਜਾਣਾ ਹੈ, ਸਮਝਿਆ ਜਾਣਾ ਹੈ ਔਰ ਇਨਕੁਆਇਰੀਆਂ ਹੋਣਗੀਆਂ ਵੀ ਇਹ ਸੱਚ ਝੂਠ ਕੀ ਹੈ ਤੇ ਸੱਚ ਕੀ ਹੈ।
ਨਹੀਂ, ਕੱਲ੍ਹ ਕੈਮਰੇ ਵਗੈਰਾ ਵੀ ਜਿਹੜੇ ਤੋੜੇ ਗਏ, ਅਸੀਂ ਵੀ ਵੇਖੇ ਸੀ ਸੀਸੀਟੀਵੀ, ਸ਼ਰੇਆਮ ਹੀ ਜਿਹੜਾ ਇੱਕ ਧੱਜੀਆਂ ਉਡਾਈਆਂ ਗਈਆਂ ਨੇ, ਜਿਹੜੇ ਕੈਮਰਿਆਂ ਨੂੰ ਤੋੜਿਆ ਗਿਆ, ਉਹ ਕੌਣ ਸੀਗੇ?
ਵੇਖੋ ਜੀ, ਉਹ ਉਹੀ ਹੈਗੇ ਸੀ ਜੋ ਆਪਣਾ ਬੰਸੋ ਬਾਈ ਦੇ ਜਿਹੜੇ ਰਿਸ਼ਤੇਦਾਰ ਸੀ ਨਾ, ਉਹਨਾਂ ਨੇ ਹੀ ਇੱਟਾਂ ਦੀ ਜਿਹੜੀ ਦੀਵਾਰ ਹੈ ਸਾਰੀ ਖੇੜੀ ਹੈ ਤੇ ਜਿਹੜੀ ਉਹਨਾਂ ਕੈਮਰੇ, ਹੋਰ ਕਿਸੇ ਜਨਾਨੀ ਨੂੰ ਕੋਈ ਉਹਨਾਂ ਹੱਥ ਨਹੀਂ ਲਾਇਆ, ਕੋਈ ਨਹੀਂ ਮਾਰਾ। ਅਸੀਂ ਮੌਕੇ ਤੇ ਮੌਜੂਦ ਹੈ, ਨਾ ਮਾਰਿਆ ਕੁੱਟਿਆ ਤੇ ਨਾ ਹੀ ਉਹ ਜਨਾਨੀ ਜਿਹੜੀ ਦਾਖਲ ਇਹਨਾਂ ਕੀਤੀ ਹੈ ਹਸਪੀਟਲ ਵਿੱਚ, ਨਾ ਹੀ ਕੋਲ ਸੀ ਤੇ ਨਾ ਇਹਨਾਂ ਵੇਖੀ ਤੇ ਨਾ ਉਹ ਕੋਲ ਹੈਗੀ ਸੀ। ਇਹਨਾਂ ਬਾਅਦ ਦੇ ਵਿੱਚ ਜਿਹੜੀ ਅੱਗ ਲਾਈ ਹੈ ਇਹਨਾਂ ਨੇ ਆਪ ਦੇ, ਵੀਡੀਓ ਵੀ ਹੈ ਸਾਡੇ ਕੋਲ, ਜਿਹੜੀ ਗੱਟੇ ਚੱਕ ਕੇ ਤੇ ਗੱਟੇ ਗੁੱਟੇ ਚੱਕ ਕੇ ਅੰਦਰ ਜਾ ਕੇ ਇਹਨਾਂ ਆਪ ਹੀ ਅੱਗ ਲਾਈ ਹੈ ਤੇ ਬਾਅਦ ਚ ਵੀਡੀਓ ਬਣਾਉਣ ਲੱਗ ਪਏ, ਸਾਡੇ ਅੰਦਰ ਇਹਨਾਂ ਅੱਗ ਲਾ ਦਿੱਤੀ। ਉਹ ਸਰੋ ਸਾਰੀ ਜੀ, ਉਹ ਅੱਗ ਵਾਲੇ ਵੀ ਝੂਠ ਹੈ ਜੀ, ਤੇ ਜਿਹੜਾ ਇਹਨਾਂ ਦਾਖਲ ਕੀਤੀ ਕੁੜੀ, ਜਿਹੜੇ ਕਿ ਮਾਰ ਕੁੱਟ ਕੀਤੀ, ਉਹ ਵੀ ਬਿਲਕੁਲ ਝੂਠ ਹੈ ਜੀ। ਉਹ ਵੀ ਅਸੀਂ ਕਹਿੰਦੇ ਜੇ ਸੱਚਾਈ ਬਣ ਜਾਵੇ ਮਾਰ ਕੁੱਟ ਦੀ ਤੇ ਸਾਰੀ ਵੀਡੀਓ ਬਣੀ ਹੋਈ ਹੈ ਤੇ ਜੋ ਵੀ ਹਾਂ ਹੋਵੇ ਉਹ ਕਾਰਵਾਈ ਉਹਨਾਂ ਤੇ ਕੀਤੀ ਜਾਏ ਜਿਨ੍ਹਾਂ ਨੇ ਉਹਦੀ ਨੂੰਹ ਨੂੰ ਜਿਹੜਾ ਮਾਰਾ ਕੁੱਟਿਆ।
ਠੀਕ ਹੈ ਜੀ।
ਹਾਂਜੀ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਬੰਸ ਕੌਰ।
ਬੰਸ ਕੌਰ ਜੀ, ਜਿਹੜੀ ਜਗ੍ਹਾ ਦਾ ਰੌਲਾ ਚੱਲ ਰਿਹਾ, ਪੂਰਾ ਮਸਲਾ ਕੀ ਹੈ, ਪੂਰੀ ਜਾਣਕਾਰੀ ਜਿਹੜੀ ਹੈ ਸਾਨੂੰ ਦਿਓ ਜੀ।
ਇਹ ਵੀ ਥਾਂ ਹੈਗੀ ਸੀ, ਮੇਰੀ ਮੰਮੀ ਜੀ ਹੈਗੀ ਸੀ।
ਅੱਛਾ ਜੀ।
ਇਹਨਾਂ ਮੇਰੀ ਮੰਮੀ ਨੂੰ ਕੁੱਟ ਮਾਰ ਦੇਣਾ ਹੈ, ਢਿੱਲੀ ਮਿੱਠੀ ਰਹਿੰਦੀ ਸੀ।
ਅੱਛਾ ਜੀ।
ਤੇ ਮੈਂ ਆਈ ਸੀ ਤੇ ਮੇਰੀ ਬੀਬੀ ਨੂੰ ਨਾ ਮੈਨੂੰ ਆਂਦੀ ਲੈ ਚੱਲ, ਤੇ ਮੈਂ ਆਖਿਆ ਮੇਰੇ ਕੋਲ ਨਹੀਂ ਸੰਭਾਲੀ ਜਾਣ, ਮੇਰਾ ਬੰਦਾ ਅੰਨ੍ਹਾ ਮੂਰਾ ਹੈਗਾ ਏ। ਮੇਰੇ ਮੱਝਾਂ ਹੈਗੀਆਂ ਨੇ, ਮੈਂ ਨਾ ਪਿਛਾਂ ਰੇਤੇ ਵਾਲੇ ਪੇਣੇ ਪੈਂਦਾ ਏ। ਤੇ ਮੈਂ ਇੱਥੇ ਗੇੜਾ ਲਾ ਜਾਂਦੀ ਸੀ। ਤੇ ਫਿਰ ਮੇਰੀ ਮੰਮੀ ਨੂੰ ਮੈਂ ਆਖਿਆ ਸੀ, ਤੂੰ ਆਵਦੇ ਭਤਰੀਏ ਨੂੰ ਫੋਨ ਲਾ ਦੇ। ਇਹਦਾ ਭਣੇਆ ਭਤਰੀਆ ਲੈ ਗਿਆ ਕੇਰੀ, ਉਹ ਉੱਥੇ 8 ਮਹੀਨੇ ਰਹੀ ਸੀ। ਉਹਨੇ ਉੱਥੇ ਦਵਾਈ ਧੱਕਾ ਕਰਦੀ ਰਹੀ, ਉਹਦੇ ਕੋਲ ਨਾ ਹੀ ਬਚੀ। ਫਿਰ ਹੀ ਮੈਂ 8 ਮਹੀਨੇ ਪਿੱਛੋਂ ਮੈਂ ਆਵਦੇ ਘਰੇ ਲੈ ਆਂਦਾ। ਫਿਰ ਮੈਂ 2 ਦਿਨ ਉਹਦੀ ਸੇਵਾ ਸੁਵਾ ਕੀਤੀ ਤੇ ਆਂਦੀ ਏ, ਬੱਚਾ ਤੂੰ ਨਾ ਮੇਰੇ ਕੋਲ ਲਿਖਾ ਲੈ। ਤੇ ਮੈਂ ਆਖਿਆ ਲਿਖ ਦੇ ਬੀਬੀ ਜੀ। ਤੇ ਆਂਦੀ ਏ, ਚੱਲ ਸਵੇਰੇ ਆਪਾਂ ਲਿਖਣ ਚੱਲਾਂ। ਤੇ ਨਵਾ ਧਵਾ ਤੇ ਉਹਨੂੰ ਲੈ ਗਈ। ਤੇ ਦੂਏ ਦਿਨ ਰਾਤ ਨੂੰ ਨਾ ਉਹਦੀ ਮੌਤ ਹੋ ਗਈ। ਫਿਰ ਮੈਂ ਇਹਨਾਂ ਨੇ ਫੋਨ ਲਾਇਆ ਸੀ, ਮੈਂ ਲੈ ਜਾਓ।
ਫਿਰ ਮਾਤਾ ਮੁੱਕ ਗਈ ਸੀ ਤੇ ਮੈਂ ਆਖਿਆ ਆਪਦੇ ਘਰ ਵਿੱਚ ਲੈ ਚੱਲੋ, ਤੇ ਇਹਨਾਂ ਆਖਿਆ ਸਾਡੇ ਕੋਲ ਖਰਚਾ ਨਹੀਂ ਹੋਣਾ, ਗਰੀਬ ਬੰਦਾ ਮੈਂ, ਤੇਰੇ ਕੋਲ ਤਾਂ ਕੋਈ ਦੋ ਕਿੱਲੀਆਂ ਹੈਗੀਆਂ ਨੇ। ਤੇ ਮੈਂ ਆਖਿਆ ਚੱਲ ਠੀਕ ਹੈ, ਮੈਂ ਤਾਂ ਸਾਂਭ ਲੈਨੀ ਆਂ। ਭੈਣਾਂ ਭਰਾ ਇੱਥੇ ਸਾਰੇ ਗਏ ਸੀ ਤੇ ਇਹ ਉੱਥੇ ਜੇ ਮਕਾਨ ਜੇ ਬੈਠੇ ਸੀ, ਇਹਨਾਂ ਉੱਥੇ ਲੜਾਈ ਸ਼ੁਰੂ ਕਰ ਦਿੱਤੀ ਮੇਰੀ ਭਰਜਾਈ ਨਾਲ। ਇਸ ਨਾਲ ਕਰ ਦਿੱਤੀ ਤੇ ਮੇਰੇ ਭਰਜਾਈ ਵੀ ਅੱਗੋਂ ਕੀਤਾ, ਕੋਈ ਉਹ ਨਾ ਕੀਤਾ। ਉੱਥੋਂ ਇਹ ਚੱਲੇ ਤੇ ਦੂਏ ਦਿਨ ਫੁੱਲ, ਤੀਜੇ ਦੇ ਫੁੱਲ ਚ ਗਿਣਿਆ ਤੇ ਪਾਠ ਰਖੀਣਾ ਸੀ। ਇਹ ਗਏ ਲੜ ਲੁੜ ਤੇ ਉੱਥੇ ਆਂਦੇ ਫੁੱਲ ਚੁਗਾਏ, ਉਹ ਕੀਤਾ ਤੇ ਤੂੰ ਭਾਈ ਆ ਕਾਹਲੇ ਪੈਂਦੇ ਸੀ। ਤੇ ਮੈਂ ਨਾ ਵੀ ਕੀਤਾ ਤੇ ਇਹ ਉੱਥੇ ਨਾ ਪਾਠ ਹੋਇਆ ਸੀ ਤੇ ਇਹ ਤੇ ਉੱਥੋਂ ਨਾ ਭੱਜੇ ਬੁੜੀਆਂ ਬੰਦੇ ਆ ਤੇ ਕੰਧਾਂ ਤੇ ਕਬਜ਼ਾ ਕਰ ਲਿਆ। ਤੇ ਮੈਂ ਆਖਿਆ ਮੇਰੇ ਘਰ ਤਾਂ ਆਵਣ ਜਾਵਣ ਹੈਗਾ ਏ ਪਿਆ ਐਵੇਂ। ਮੈਂ ਦੋ ਤਿੰਨ ਦਿਨ ਪਾ ਕੇ ਇੱਥੇ ਆਈ, ਪੰਚਾਇਤ ਇਕੱਠੀ ਕੀਤੀ ਸੀ, ਕੋਈ ਮੇਰੀ ਮਨੀਚੀ ਨਹੀਂ। ਫੇਰ ਮੈਂ ਗੁਰਦੁਆਰੇ ਵਿੱਚ ਦਾ ਪਾਠ ਮੋੜਾ, ਨਹੀਂ ਮਨੀਚੀ, ਮੈਂ ਥਾਣੇ ਮੈਨੂੰ ਇਹਨਾਂ ਭਜਾ ਚੁੱਕੇ, ਮੈਨੂੰ ਸਾਲ ਹੋ ਗਿਆ ਰੋਂਦੀ ਨੂੰ, ਬਾਜ਼ਾਰ ਵਿੱਚ ਪਾਉਂਦੀ ਨੂੰ, ਉੱਥੇ ਕੋਈ ਸੁਣਾਈ ਮੇਰੀ ਕਿਸੇ ਸਰਕਾਰ ਨੇ ਨਹੀਂ ਕੀਤੀ ਸੀ। ਅਖੀਰੀ ਮੇਰੇ ਭੈਣਾਂ ਭਰਾ ਆਏ ਸੀ, ਅੱਜ 3 ਦਿਨ ਹੋ ਗਏ ਪਾਠ ਕਰਾਇਆ ਸੀ ਮੇਰੇ ਜੇਠ ਕੇ, ਉਹਨਾਂ ਤੇ ਪਾਠ ਤੇ ਆਏ ਸੀ। ਮੈਂ ਗੱਲ ਕੀਤੀ, ਉਹਨਾਂ ਕਿ ਇਸ ਤਰ੍ਹਾਂ ਇਹ ਤੇਰੀ ਭੈਣ ਮੇਰੀ, ਇਹ ਕਿਹੜੀ ਗੱਲ ਹੈ, ਤੇਰੇ ਨਾਲ ਚੱਲਣੇ ਆ ਬਸ। ਇਹਨੇ ਤੇ ਮੈਂ ਤੇ ਕੰਧਾਂ ਢਲਾ ਤੇ ਆਵਦੇ ਘਰ ਵਿੱਚ ਆ ਗਈ। ਅੱਗੋਂ ਮੈਂ ਵੜੀ ਸੀ ਤੇ ਇਹਨਾਂ ਮੈਨੂੰ ਧੱਕੇ ਮਾਰੇ ਸੀ, ਮੇਰੀ ਬਾਂਹ ਤੋਂ ਵੜੀ ਸੀ, ਮੈਨੂੰ ਆ ਇੱਕ ਬਾਂਹ ਟੁੱਟੀ ਹੋਈ ਤੇ ਬੜੇ ਹਾਲ ਕੀਤੇ। ਹੁਣ ਮੈਨੂੰ ਇਹ ਆਂਦੇ ਤੂੰ ਹਟ ਜਾ ਬੱਚਾ, ਤੈਨੂੰ ਮਾਰਨ ਦੀ ਇਹਨਾਂ ਗੁਆਂਢੀਆਂ, ਇਹਨਾਂ ਮੈਨੂੰ ਪਿੱਛੇ ਮੋੜ ਦਿੱਤਾ। ਇਹਨਾਂ ਮੇਰੇ ਭਰਾ ਨੂੰ ਵੀ ਕੁੱਟਿਆ ਸੀ, ਇਹਨਾਂ ਗੁਆਂਢੀਆਂ ਨੇ ਹੁਣ ਪੂਰਾ ਰੰਜ ਲਾ ਲਿਆ। ਹਲਵਾਈ ਕੌਣ ਖੜਾ ਹੈ? ਜੰਗੀਰ ਹਲਵਾਈ। ਹਾਂ, ਰੋਸ਼ਨ, ਇਹ ਦੋ ਜਣੇ ਨਾ ਤੇ ਮੇਰੇ ਦਾਦਕੇ ਉਹਦੇ ਹੋ ਗਏ, ਉਹਨਾਂ ਪਾਸਦਾਰ ਲੈ ਲਈ ਤੇ ਮੇਰੇ ਨਾਲ ਸਾਥ ਦੇਵਣ ਤੇ ਇਹ ਦੇਵਣ, ਆਂਢੀ ਗੁਆਂਢੀ ਦੇ ਸਕਦੇ, ਹੋਰ ਕੋਈ ਨਹੀਂ ਦੇ ਸਕਦਾ।
ਪੁਲਿਸ ਪ੍ਰਸ਼ਾਸਨ ਨੇ ਵੀ ਜਦੋਂ ਕੰਧ ਵਗੈਰਾ ਕਰਾਈ ਸੀ ਇੱਥੇ, ਪੁਲਿਸ ਵੀ ਆਈ ਸੀ ਤੇ ਉਦੋਂ ਫੈਸਲਾ ਹੋਇਆ ਸੀ, ਉਹ ਫੈਸਲਾ ਕੀ ਹੋਇਆ ਸੀ?
ਕੋਈ ਫੈਸਲਾ ਉਹਨਾਂ ਕੋਈ ਨਹੀਂ ਇੱਥੇ ਆਂਦੇ।
ਫਿਰ ਕੰਧ ਕਿਵੇਂ ਹੋ ਗਈ?
ਹੈਂ?
ਕੰਧ ਜਿਹੜੀ ਚਾਰ ਦੀਵਾਰੀ ਹੋਈ, ਉਹ ਕਿਵੇਂ ਹੋਈ ਜੀ?
ਉਹ ਨਾ ਪੈਸੇ ਇੱਥੇ ਲਿਆਂਦੇ ਆਏ ਤੇ ਇੱਥੇ ਆਂਦੇ ਤੈਨੂੰ ਦਵਾਸਾਂ ਹੈ। ਤੇ ਉੱਥੇ ਜਾ ਤੇ ਰੁਪਈਆ ਖਾ ਲੈਂਦੇ ਆ ਤੇ ਇਹਨਾਂ ਦੇ ਦਾਂ ਦੀ ਗੱਲ ਕਰ ਦਿੰਦੇ ਆ ਤੇ ਕੰਧ ਆਂਦੇ ਚੱਲ ਕੋਈ ਡਰ ਨੀ, ਤੇਰੀ ਹੀ ਹੈ, ਤੇਰੀ ਹੀ ਹੈ। ਤੇ ਉੱਥੇ ਜਾ ਤੇ ਫਿਰ ਕੇ ਹੁਣ ਮੈਂ ਚੁੱਪ ਕਰ ਗਈ। ਕੀ ਦੇ
ਨਹੀਂ, ਜਿਹੜੇ ਕੱਲ੍ਹ ਹਮਲਾ ਜਿਹੜਾ ਕਰਾਇਆ ਗਿਆ, ਕੈਮਰੇ ਵਗੈਰਾ ਟੁੱਟੇ ਨੇ, ਤੁਸੀਂ ਕਰਾਇਆ?
ਹਾਂ, ਮੈਂ ਕਰਾਇਆ।
ਤੁਸੀਂ ਕਰਾਇਆ? ਕੌਣ ਕੌਣ ਸੀ?
ਲਿਆਂਦਾ ਕੈਮਰੇ ਕੂਮਰੇ ਤੜਾਏ ਨਹੀਂ, ਇਹਨਾਂ ਜੰਦਰੇ ਤੋੜੇ ਨੇ।
ਨਹੀਂ, ਕੈਮਰੇ ਟੁੱਟੇ ਆ, ਕੈਮਰੇ ਕਿਹਨਾਂ ਨੇ ਤੋੜੇ ਆ ਜਿਹੜੇ ਕੈਮਰੇ?
ਉਹ ਮੇਰੇ ਰਿਸ਼ਤੇਦਾਰ ਹੈਗੇ ਆ।
ਅੱਛਾ, ਉਹਨਾਂ ਨੇ ਭੰਨ ਤੋੜ ਕੀਤੀ ਹੈ?
ਹਾਂ, ਵੀ ਉਹ ਮੈਨੂੰ ਸਾਥ ਦਿੱਤਾ, ਹੁਣ ਮੈਂ ਕਿਹਨੂੰ ਆਖਾਂ?
ਕੀ ਨਾਮ ਕੀ ਉਹਨਾਂ ਦਾ?
ਨਾਮ ਮੈਨੂੰ ਨਹੀਂ ਪਤਾ।
ਰਿਸ਼ਤੇਦਾਰਾਂ ਦਾ ਨਾਮ ਨਹੀਂ ਪਤਾ?
ਉਹ ਦੂਰ ਰਹਿੰਦੇ ਨੇ ਸੀ ਵੀਰ ਦੇ ਆਪ ਚੁੱਪੀ ਮਰੇ ਤੇ ਉਹਨਾਂ ਨੂੰ ਨਾ ਮੈਂ ਭੁੱਲ ਜਾਂਦੀ ਹੁੰਦੀ ਹਾਂ, ਮੈਨੂੰ ਚੇਤਾ ਨਹੀਂ ਰਹਿੰਦਾ।
ਅੱਛਾ, ਕੰਧ ਕਿਹਨਾਂ ਨੇ ਢਾਈ?
ਕੰਧ ਮੈਂ ਮੁੰਡਿਆਂ ਹੀ ਨੇ ਢਾਈ।
ਹੁਣ ਤੁਹਾਡੀ ਮੰਗ ਕੀ ਹੈ?
ਹੁਣ ਮੇਰੀ ਮੰਗ, ਮੇਰਾ ਹੱਕ ਮਿਲਣਾ ਚਾਹੀਦਾ। ਮੇਰੇ ਪੇਟੀਆਂ ਪਈਆਂ ਨੇ, ਮੇਰਾ ਸਮਾਨ ਦੇਪ ਦੁਬਾਰਾ ਇੱਥੇ ਪਈ ਹੈ, ਮੇਰੇ ਬੰਦਾ ਨਾ ਮੋਰਾ, ਉਹ ਤੇ ਘਰ ਬੈਠਾ ਹੈ।
ਸਮਾਨ ਜਿਹੜਾ ਅੰਦਰ ਪਿਆ ਉਹ ਤੁਹਾਡਾ?
ਹਾਂ, ਮੇਰਾ ਹੈ।
ਅੱਛਾ ਜੀ।
ਮੈਂ ਚੀਜ਼ ਚੀਜ਼ ਰੁਪਈਏ ਦਾ ਹੀ ਦੱਸਾਂ ਦੀ।
ਮੰਜੇ ਦੇ ਮੰਜੇ ਨੇ, ਸੋਨਾ ਹੈ।
ਜਿਹੜਾ ਕਾਗਜ਼ ਉਹਨਾਂ ਕੋਲ ਆ, ਜਿਹੜਾ ਲਿਖਾ ਪੜ੍ਹੀ ਵਾਲਾ, ਉਹਦੇ ਤੇ ਤੁਹਾਡੇ ਸਾਈਨ ਵਗੈਰਾ ਵੀ ਹੈਗੇ ਕੋਈ?
ਨਹੀਂ ਹੈ।
ਨਹੀਂ ਹੈਗੇ?
ਨਾ।
ਕਿਹਨਾਂ ਨੇ ਕੀਤੀ ਫਿਰ ਉਹ ਨੋਟਰੀ ਜਾਂ ਸਾਈਨ ਕਿਹਨਾਂ ਨੇ ਕੀਤੇ?
ਕਿਹਨਾਂ ਕੀਤੀ, ਆਪਾਂ ਤੇ ਸਾਡੇ ਗੋਠੇ ਬਣ ਜਾਵਣ।
ਤੁਹਾਡੇ ਮਾਤਾ ਪਿਤਾ ਨੇ ਕੀਤੇ ਹੋਵੇ?
ਨਾ ਜੀ।
ਨਹੀਂ ਕੀਤੀ?
ਨਹੀਂ ਜੀ।
ਠੀਕ ਹੈ ਜੀ।
ਉਹ ਤਾਂ ਗੋਠਾ ਮੈਨੂੰ ਹੀ ਨਹੀਂ ਲਾ ਦੇ ਮੈਂ।
ਤੁਸੀਂ ਕਿੱਥੇ ਰਹਿੰਦੇ ਹੋ ਵੈਸੇ?
ਮੈਂ ਰੇਤੇ ਆ ਰਹੀ ਹਾਂ।
ਅੱਛਾ ਜੀ, ਠੀਕ ਹੈ ਜੀ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹਰਸੁਰੇਸ਼ ਸਿੰਘ ਜੀ।
ਸੁਰੇਸ਼ ਜੀ, ਕਿਵੇਂ ਕੀ ਗੱਲਬਾਤ ਹੈ, ਤੁਸੀਂ ਇਕੱਠੇ ਹੋਏ ਜੇ, ਕਿਸ ਮਕਸਦ ਨੂੰ ਲੈ ਕੇ ਤੁਸੀਂ ਅੱਜ ਇਕੱਠੇ ਹੋਏ ਜੇ ਘਰ 'ਚ?
ਪਹਿਲਾਂ ਤੋਂ ਤੁਹਾਡੇ ਮੀਡੀਆ ਦਾ ਧੰਨਵਾਦ, ਜਿਹੜੀਆਂ ਤੁਸੀਂ ਖਬਰਾਂ ਲਾਉਂਦੇ ਹੋ ਔਰ ਸਾਰੇ ਦੂਰ ਦਰਾਡੇ ਤੱਕ ਖਬਰਾਂ ਜਾਂਦੀਆਂ ਨੇ। ਔਰ ਮਸਲਾ ਦੀ ਤੁਸੀਂ ਗੱਲ ਕੀਤੀ ਹੈ, ਮਸਲਾ ਇਹ ਹੈ ਸਰ ਜੀ ਵੀ ਇੱਕ ਬੰਸੋ ਬਾਈ ਨਾਮ ਦੀ ਲੜਕੀ ਹੈ ਜੀ, ਉਹਦੀ ਮਾਤਾ ਕਰਤਾਰੋ ਬਾਈ, ਜਿਹੜੀ ਕਿ ਪਿਛਲੇ 1 ਸਾਲ ਦੇ ਕਰੀਬ ਹੋ ਗਿਆ ਉਹਨਾਂ ਦੀ ਡੈਥ ਹੋ ਗਈ ਹੈ। ਔਰ ਉਹ ਦੋਨੋਂ ਭੈਣ ਭਰਾ ਹੈਗੇ ਹੈ। ਮਾਤਾ ਦੀ ਡੈਥ ਹੋਣ ਕਾਰਨ ਜਿਹੜਾ ਉਹਦਾ ਬ੍ਰਦਰ ਹੈ ਔਰ ਇਹ ਦੋਵੇਂ ਭੈਣ ਭਰਾ, ਉਹਦਾ ਬ੍ਰਦਰ ਕਹਿੰਦਾ ਵੀ ਜਗ੍ਹਾ ਇਹ ਤੁਸੀਂ ਰੱਖ ਲਓ, ਆਵਦੀ ਭੈਣ ਨੂੰ ਕਹਿੰਦਾ ਵੀ ਤੁਸੀਂ ਜਗ੍ਹਾ ਲੈ ਲਓ। ਉਹ ਇਹਦੀ ਭੈਣ ਹੈ, ਇਸ ਜਗ੍ਹਾ ਤੇ ਆਈ ਹੈ ਤੇ ਉਹ ਜਿਹੜਾ ਇੱਕ ਇਹਦਾ ਲੜਕੀ ਦਾ ਚਾਚਾ ਹੈ ਖਾਨ ਸਿੰਘ, ਉਹਨਾਂ ਨੇ ਇਸ ਜਗ੍ਹਾ ਤੇ ਕਬਜ਼ਾ ਕਰ ਲਿਆ ਹੈ, ਇਸ ਲੜਕੀ ਨੂੰ ਰਹਿਣ ਨਹੀਂ ਦੇ ਰਹੇ। ਔਰ ਇਹ ਲੜਕੀ ਨੇ ਪ੍ਰਸ਼ਾਸਨ ਕੋਲੋਂ ਵੀ ਮੰਗ ਕੀਤੀ ਹੈ ਔਰ ਕਰੀਬ ਤੁਸੀਂ ਲਾ ਲਓ ਸਾਲ ਦੇ ਕਰੀਬ ਹੋ ਗਿਆ ਵੀ ਇਹ ਵਿਚਾਰੀ ਭੱਜ ਦੌੜ ਕਰ ਰਹੀ ਹੈ। ਅਸੀਂ ਵੀ ਕਈ ਵਾਰੀ ਨਾਲ ਗਏ ਹਾਂ ਔਰ ਅਸੀਂ ਦੋਨਾਂ ਘਰਾਂ ਨੂੰ ਸਮਝਾਇਆ ਵੀ ਹੈ, ਪਰ ਨਾ ਉਹ ਕਬਜ਼ਾ ਇਹਨੂੰ ਦੇ ਨਹੀਂ ਰਹੇ। ਔਰ ਇਹ ਜਿਹੜੇ ਬੰਸੋ ਬਾਈ ਹੈ, ਇਹ ਵਿਚਾਰੀ ਰੋਂਦੀ ਕੁਰਲਾਉਂਦੀ ਫਿਰਦੀ ਸੀ, ਪਰ ਇਹਦਾ ਕੁਛ ਬਣਿਆ ਨਹੀਂ। ਇਹਨੇ ਫਿਰ ਆਪਦੇ ਰਿਸ਼ਤੇਦਾਰਾਂ ਨੂੰ ਇਕੱਠਾ ਕਰਕੇ ਵਗੈਰਾ, ਉਹ ਪਰਸੋਂ ਦੀ ਗੱਲ ਹੈ ਵੀ ਲੈ ਕੇ ਆਈ ਹੈ ਤੇ ਉਹਨਾਂ ਨੇ ਇਹ ਜਿਹੜੀ ਕੰਧ ਉਹਨਾਂ ਨੇ ਨਜਾਇਜ਼ ਪਾਈ ਸੀਗੀ, ਉਹ ਕੰਧ ਇਹਨੇ ਢਵਾ ਤੀ। ਔਰ ਇਹ ਅਜੇ ਤੱਕ ਵੀ ਕੰਧ ਢਾਹਣ ਦੇ ਬਾਵਜੂਦ ਵੀ ਇਸ ਲੜਕੀ ਤੇ ਉਹ ਮਤਲਬ ਕੁੱਟਮਾਰ ਕੀਤੀ ਹੈ, ਪਰ ਇਹ ਵਿਚਾਰੀ ਸਿੱਧੀ ਸਾਦੀ ਹੈ ਵੀ ਇਹੋ ਤਾਂ ਇੰਨੀਆਂ ਇਹਨੂੰ ਗੱਲਾਂ ਦਾ ਪਤਾ ਨਹੀਂ ਵੀ ਮੈਂ ਕੀ ਕਰਨਾ, ਅੱਗੇ ਕੀ ਕਰਾਉਣਾ ਹੈ। ਔਰ ਇਹ ਵਿਚਾਰੀ ਜਿਹੜੀ ਹੈ ਭਟਕਦੀ ਫਿਰਦੀ ਹੈ ਅਜੇ ਵੀ, ਅਜੇ ਤੱਕ ਵੀ ਉਹਨੂੰ ਕਬਜ਼ਾ ਨਹੀਂ ਦੇ ਰਹੇ ਕੰਧ ਢਹਿਣ ਦੇ ਬਾਵਜੂਦ ਵੀ।
ਜੇ ਆਪਾਂ ਗੱਲ ਕਰੀਏ ਕਬਜ਼ੇ ਦੀ, ਉਹਨਾਂ ਕੋਲ ਵੀ ਲਿਖਾ ਪੜ੍ਹੀ ਹੈ, ਉਹ ਕਿੰਨਾ ਦੀ ਹੈ?
ਹਾਂਜੀ, ਉਹ ਇਸ ਤਰ੍ਹਾਂ ਜੀ, ਤੁਹਾਨੂੰ ਮੈਂ ਮੁੱਢ ਤੋਂ ਸਟੋਰੀ ਥੋੜ੍ਹੀ ਜਿਹੀ ਦੱਸਦਾ। ਜਿਵੇਂ ਇੱਕ ਖਾਨ ਸਿੰਘ ਤੇ ਇੱਕ ਰਾਮ ਸਿੰਘ ਦੋਨੋਂ ਭਰਾ ਸੀਗੇ। ਔਰ ਉਹਨਾਂ ਦੇ ਕੋਲ ਤਕਰੀਬਨ, ਅਸੀਂ ਪਹਿਲੇ ਵੀ ਥੋੜ੍ਹੀ ਵਿੱਚ ਇਹ ਮਿੰਤੀ ਦੇ ਵਿੱਚ ਆਈ ਸੀ, ਜਗ੍ਹਾ 18 ਮਰਲੇ ਬਣਦੀ ਹੈ, ਕੁੱਲ ਜਗ੍ਹਾ 18 ਮਰਲੇ, ਔਰ ਜਿਹਦੇ ਵਿੱਚੋਂ ਦੋਵਾਂ ਭਰਾਵਾਂ ਨੂੰ 9-9 ਮਰਲੇ ਆਉਂਦੀ ਹੈ। ਔਰ ਅੱਜ ਤੋਂ 8-10 ਸਾਲ ਹੋ ਚੱਲੇ ਹੈ ਕਿ ਗੁਰਦੀਪ ਸਿੰਘ ਰਾਮ ਸਿੰਘ ਦਾ ਲੜਕਾ ਸੀਗਾ, ਉਹਦੀ ਡੈਥ ਹੋ ਗਈ ਸੀ। ਤੇ ਇਹਨਾਂ ਨੇ ਉਹ ਹੁਣ ਕੱਢ ਕੇ ਕਾਗਜ਼ ਦਿਖਾਇਆ, ਕਹਿੰਦੇ ਇਹ ਨਾ ਤੁਸੀਂ ਦੇਖੋ ਵੀ ਇਹ ਸਾਨੂੰ 4 ਮਰਲੇ ਵੇਚ ਗਿਆ ਹੈ। ਚਲੋ ਅਸੀਂ ਕਿਹਾ ਵੀ ਪਹਿਲੇ ਵੇਚ ਗਿਆ ਹੋਣਾ, ਤੇ ਇਹਨਾਂ ਨੇ 2-3 ਮਰਲੇ ਦਾ ਹੋਰ ਵੀ ਵਿੱਚ ਜਿਹੜਾ ਹੈ ਉਹ ਕਾਗਜ਼ ਜਿਹਾ ਲਈ ਫਿਰਦੇ ਹੈ, ਉਹ ਕਹਿੰਦੇ ਇਹ ਵੀ ਲੈ ਲਿੱਤੀ ਹੈ। ਅਸੀਂ ਉਹਨਾਂ ਨੂੰ ਇਹ ਵੀ ਕਿਹਾ ਵੀ ਚਲੋ ਉਹ ਗੁਰਦੀਪ ਸਿੰਘ ਨੇ ਵੇਚੀ ਹੋਊਗੀ, ਅਸੀਂ ਤੁਹਾਡੀ ਗੱਲ ਮੰਨਦੇ ਹਾਂ।
ਪਰ ਤੁਸੀਂ ਇਹ ਤਾਂ ਕਹਿਣਾ ਸੀ ਨਾ, ਜਦੋਂ ਉਹਦੀ ਮੰਮੀ ਜੀਂਦੀ ਸੀ ਕਰਤਾਰੋ ਬਾਈ, ਵੀ ਤੁਸੀਂ ਉਹਨੂੰ ਕਹਿ ਸਕਦੇ ਸੀ, ਮਾਤਾ, ਤੇਰੇ ਮੁੰਡੇ ਨੇ ਥਾਂ ਵੇਚਤੀ ਤੇ ਸਾਨੂੰ ਓਨਾ ਕਬਜ਼ਾ ਦੇ ਦੇ, ਕੱਲ੍ਹ ਨੂੰ ਕੋਈ ਰੌਲਾ ਰੱਪਾ ਨਾ ਪਵੇ। ਪਰ ਉਹ ਪਹਿਲਾਂ ਕੋਈ ਉਹਨਾਂ ਨੇ ਗੱਲ ਕੋਈ ਇਸ ਤਰ੍ਹਾਂ ਦੀ ਕੀਤੀ ਨਹੀਂ ਤੇ ਹੁਣ ਕਹਿੰਦੇ ਆ, ਐਵੇਂ ਕਿਵੇਂ ਹੁੰਦਾ ਹੈ? ਐਵੇਂ ਤਾਂ ਅਸੀਂ ਤਾਂ ਆਪ ਕਹਿੰਦੇ ਆ, ਪੰਚਾਇਤ ਵੀ ਕਹਿ ਰਹੀ ਵੀ ਇਹ ਗੱਲ ਤਾਂ ਨਹੀਂ, ਗਲਤ ਹੋ ਰਿਹਾ ਏ, ਤੇ ਪਰ ਉਹ ਇਸ ਗੱਲ ਨੂੰ ਮੰਨ ਨਹੀਂ ਰਹੇ। ਔਰ ਇਹ ਵੀ ਜਿਹੜੀ ਬੰਸੋ ਬਾਈ ਦਾ ਹੈ, ਉਹ ਕਰਤਾਰੋ ਬਾਈ ਦਾ ਸਮਾਨ ਹੈ, ਜਿਹੜਾ ਇਹ ਕਮਰਾ ਹੈ, ਕਮਰੇ ਦੇ ਵਿੱਚ ਪਿਆ ਹੈ ਸਾਰਾ। ਔਰ ਉਹ ਕੁਛ ਵਿਚਾਰੀ ਨੂੰ ਥੋੜ੍ਹਾ ਮੋਟਾ ਜਿਵੇਂ ਕੱਢਿਆ, ਪਰ ਨਹੀਂ, ਉਸ ਪੇਟੀਆਂ ਵਗੈਰਾ ਵਿੱਚ ਉਹਦੇ ਸਮਾਨ ਸੀ ਜਿਹੜਾ, ਉਹ ਇਹਨੂੰ ਵਿਚਾਰੀ ਨੂੰ ਨਹੀਂ ਪਤਾ, ਜੋ ਕਾਗਜ਼ਾਤ ਜਾਂ ਕੋਈ ਵਗੈਰਾ ਪਏ ਸੀ ਵਿੱਚ, ਉਹ ਹੁਣ ਇਸ ਟਾਈਮ ਪਏ ਹੀ ਨਹੀਂ। ਇੱਕ ਵਾਰੀ ਇਹਨਾਂ ਨੇ ਖੋਲ੍ਹ ਕੇ ਵੇਖਿਆ, ਇੱਕ ਸਫੈਦਾ ਸੀਗਾ, ਇੱਕ ਫਲੱਸ਼ ਸੀਗੀ, ਉਹ ਵੀ ਇਹਨਾਂ ਨੇ ਪੱਟ ਤੀ। ਉਹ ਬਕਾਇਦਾ ਪ੍ਰੂਫ ਵੀ ਹੈਗੇ ਆ ਸਫੈਦੇ ਦੇ ਔਰ ਫਲੱਸ਼ ਦੇ, ਪਰ ਉਹ ਵੀ ਇਹਨਾਂ ਨੇ ਗਬਨ ਕਰ ਲਏ।
ਪ੍ਰਸ਼ਾਸਨ ਕੋਲ ਵੀ ਨੋਟਿਸ ਵਗੈਰਾ ਗਿਆ ਹੋਣਾ, ਉਹਨਾਂ ਨੇ ਕੀ ਕਿਹਾ ਤੁਹਾਨੂੰ?
ਐਪਲੀਕੇਸ਼ਨਾਂ ਲਾਈਆਂ ਸਰ, ਪਰ ਇਹਦਾ ਵਿਚਾਰੀ ਦਾ ਕੁਛ ਵਟੀਚਿਆ ਹੀ ਨਹੀਂ, ਅਜੇ ਤੱਕ ਵੀ ਰੁਲਦੀ ਫਿਰਦੀ ਹੈ। ਹੈਂ, ਅਸੀਂ ਵੀ ਇਹਦੀ ਬਾਂਹ ਫੜੀ ਸੀ, ਪਰ ਕੋਈ ਪੋਲੀਟੀਕਲ ਲਾ ਲਓ ਜਾਂ ਕਿਸੇ ਤਰ੍ਹਾਂ ਕੋਈ ਦਬਾਅ ਹੋਣ ਕਰਕੇ ਨਾ ਇਸ ਲੜਕੀ ਦੀ ਸੁਣਵਾਈ ਹੋਈ ਨਹੀਂ।
ਹੁਣ ਤੁਹਾਡੀ ਕੀ ਮੰਗ ਹੈ?
ਹੁਣ ਮੰਗ ਇਹ ਹੈ ਜੀ, ਅਸੀਂ ਤਾਂ ਕਰਦੇ ਹਾਂ, ਨਹੀਂ ਤਾਂ ਜਿਹੜੇ ਅਸੀਂ ਤਾਂ ਨਾਲ ਖੜ੍ਹੇ ਹਾਂ, ਹੋਰ ਵੀ ਹੁਣ ਖੜ੍ਹਨਗੇ। ਪਿੰਡ ਦੀ ਪੰਚਾਇਤ ਨਵੀਂ ਬਣੀ ਹੈ, ਉਹ ਵੀ ਤਕਰੀਬਨ ਨਾਲ ਹੀ ਹੈ। ਹੁਣ ਜਿਹੜਾ ਇਨਸਾਫ ਹੈ, ਅਸੀਂ ਤਾਂ ਕਹਿੰਦੇ ਹਾਂ ਇਨਸਾਫ ਮਿਲਣਾ ਚਾਹੀਦਾ ਜੀ। ਅਸੀਂ ਨਹੀਂ, ਸਾਨੂੰ ਤਾਂ ਸਾਰੇ ਬਰਾਬਰ ਹੀ ਹੁੰਦੇ ਆ। ਜਿਵੇਂ ਅਸੀਂ ਤਾਂ ਚਲੋ ਤੁਰਨ ਫਿਰਨ ਵਾਲੇ ਬੰਦੇ ਹਾਂ, ਹੈਂ, ਭਾਰਤੀ ਕਿਸਾਨ ਯੂਨੀਅਨ ਮਾਨਸਾ ਪੰਜਾਬ ਦਾ ਮੈਂ ਜ਼ਿਲ੍ਹਾ ਸੈਕਟਰੀ ਹਾਂ, ਔਰ ਅਸੀਂ ਤਾਂ ਸਾਰਿਆਂ ਦੇ ਕੰਮ ਸਾਂਝੇ ਹੀ ਕਰਨੇ ਹੁੰਦੇ। ਸਾਨੂੰ ਕੋਈ ਜਾਤ ਪਾਤ, ਵੀ ਇਹ ਪੱਖਪਾਤ ਨਹੀਂ ਅਸੀਂ ਕਰਦੇ। ਅਸੀਂ ਤਾਂ ਸਾਰਿਆਂ ਦਾ ਜਿਹੜਾ ਨਿਰਪੱਖ ਫੈਸਲਾ ਕਰਦੇ ਹਾਂ। ਪਰ ਹੁਣ ਇਹਨੂੰ ਇਨਸਾਫ ਮਿਲੇਗਾ ਤੇ ਅਸੀਂ ਤਾਂ ਤਾਂ ਹੀ ਕਵਾਂਗੇ ਵੀ ਇਨਸਾਫ ਮਿਲਿਆ, ਨਹੀਂ ਤਾਂ ਅਸੀਂ ਇਹਦੇ ਨਾਲ ਖੜ੍ਹੇ ਹਾਂ ਜੀ।
ਠੀਕ ਹੈ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਰੇਸ਼ ਜੀ।
ਕਿੱਥੇ ਰਹਿੰਦੇ ਹੋ ਜੀ?
ਪਿੰਡ ਹਸਤਾ ਕਲਾਂ ਦੇ ਵਿੱਚ ਹੀ ਹੈ ਜੀ। ਆਹ ਬਾਕੀ ਪਬਲਿਕ ਖੜ੍ਹੀ ਹੈ ਜੀ, ਤੁਸੀਂ ਦੇਖੋ, ਕੱਲ੍ਹ ਤੁਸੀਂ ਉਹਨਾਂ ਦੀ ਖਬਰ ਲਈ ਸੀਗੀ, ਜੇ ਉਹਨਾਂ ਦੇ ਸੱਚਾਈ ਹੁੰਦੀ ਤੇ ਉਹਨਾਂ ਦੇ ਪਿੱਛੇ ਕੋਈ ਨਾ ਕੋਈ ਤਾਂ ਵਿਊ ਦਿੰਦਾ ਹੀ। ਅੱਜ ਤੁਸੀਂ ਵੇਖ ਸਕਦੇ ਹੋ ਵੀ ਕਿੰਨੇ ਲੋਕ ਖੜ੍ਹੇ ਹੈ। ਇਹ ਜੇ ਕਹਿੰਦੇ ਆ ਵੀ ਕਰਤਾਰੋ ਬਾਈ ਇੱਥੇ ਨਹੀਂ ਰਹਿੰਦੀ ਸੀ ਤੇ ਆਪਾਂ ਇਹਨਾਂ ਨੂੰ, ਬੰਸੋ ਬਾਈ ਨੂੰ ਜਿਹੜੀ ਜਗ੍ਹਾ ਆਪਾਂ ਨਹੀਂ ਦਿੰਦੇ। ਜੇ ਅਗਰ ਲੋਕ ਕਹਿੰਦੇ ਆ ਵੀ ਬੰਸੋ ਬਾਈ ਦੀ ਜਗ੍ਹਾ, ਤਾਂ ਫਿਰ ਤਾਂ ਹੱਕ ਬਣਦਾ ਹੈ।